ਮਾਤਾ ਦੇ ਤਾਂ ਪੁੱਤਰ ਲਾਲ ਹੁੰਦੇ ਆ, ਪਿਤਾ ਥੋੜ੍ਹਾ ਹੁੰਦਾ ਰਾਸ਼ਟਰ ਦਾ। ਇਹ ਮੈਂ ਸਮਝਦਾ ਵੀ ਇਹ ਅਸਲ 'ਚ ਆਰ ਐਸ ਐਸ ਦੀ ਬੋਲੀ ਆ। ਉਹਦਾ ਬਿਆਨ ਦਾ ਕਰਨ ਦੀ ਬਜਾਏ ਉਹ ਬਲਦੀ ਤੇ ਹੋਰ ਤੇਲ ਪਾ ਦਿੱਤਾ ਗਰੇਵਾਲ। ਗਰੇਵਾਲ ਨੂੰ ਆਪਣਾ ਗਰੇਬਾਨ 'ਚ ਪਹਿਲਾਂ ਮੂੰਹ ਚੱਕਣਾ ਚਾਹੀਦਾ, ਮੂੰਹ ਪਾ ਕੇ ਵੀ ਜਿਹੜੀ ਗਾਂਧੀ ਨੂੰ ਜ਼ਿਕਰ ਕਰ ਰਿਹਾ ਉਹ ਨਿੰਦਣ ਵਾਸਤੇ ਗਦਰ ਪਾਰਟੀ ਨੂੰ ਤੇ ਕਰਤਾਰ ਸਿੰਘ ਸਰਾਭੇ ਨੂੰ, ਉਸੇ ਗਾਂਧੀ ਨੂੰ ਆਰ ਐਸ ਐਸ ਦੇ ਇੱਕ ਕਾਤਲ ਨੇ ਗੋਲੀ ਮਾਰ ਕੇ ਬਿਰਲਾ ਮੰਦਰ ਦੇ ਸਾਹਮਣੇ ਸ਼ਹੀਦ ਕਰਤਾ ਸੀ। ਇਹ ਆਜ਼ਾਦੀ ਦੀ ਲਹਿਰ ਦਾ ਹਿੱਸਾ ਨਹੀਂ ਜਿਹੜੀ ਰਹੀ ਧਿਰ, ਉਹਨੂੰ ਫਿਰ ਬਾ ਵੇਲੇ ਕੁਵੇਲੇ ਉਹ ਇੱਦਾਂ ਦੇ ਬਿਆਨ ਦਿੰਦੀ ਆ ਜਿਹੜੇ ਬੜੇ ਨੁਕਸਾਨਦੇਹ ਆ। ਕਈ ਵਾਰੀ ਹੁੰਦੀ ਆ ਦਮੋਹੀ ਕੋਈ ਚੀਜ਼ ਆ, ਆਰ ਐਸ ਐਸ ਵਾਲੇ ਦੇ ਅੱਠ ਮੂੰਹ ਆ, ਇੱਕ ਕੋਈ ਧਿਰ ਕੋਈ ਬਿਆਨ ਦੇਗੀ, ਦੂਜੀ ਕੋਈ ਬਿਆਨ ਦੇਗੀ। ਜਦ ਤੁਸੀਂ ਆਰ ਐਸ ਐਸ ਦੀ ਅਸਲੀਅਤ ਨੂੰ ਸਮਝਣਾ ਚਾਹੁੰਦੇ ਹੋ ਤਾਂ ਫਿਰ ਸਮਝੋ ਵੀ ਝੂਠ ਦੀ ਮਸ਼ੀਨਰੀ ਆ। ਪਹਿਲਾਂ ਕੰਗਨਾ ਨੇ ਬਿਆਨ ਦਿੱਤਾ, ਬਹੁਤ ਨਿੰਦਣ ਵਾਲਾ ਆ। ਪਹਿਲਾਂ ਕਿਸਾਨਾਂ ਬਾਰੇ ਉਹਨੇ ਬਹੁਤ ਘਟੀਆ ਬਿਆਨ ਦਿੱਤਾ, ਔਰ ਇਹ ਝੂਠੇ ਆ, ਇਹ ਨਿੰਦਦੇ ਜਦੋਂ, ਨਹੀਂ ਤਾਂ ਕੋਈ ਕਾਰਨ ਨਹੀਂ, ਉਹਨੂੰ ਪਾਰਟੀ ਚੋਂ ਬਾਹਰ ਕੌਣ ਕਰੇਗਾ?
ਮਹਾਤਮਾ ਗਾਂਧੀ ਨੂੰ ਪਾਰਟੀ ਅਨੁਕੂਲ ਦੱਸਿਆ ਜਾ ਰਿਹਾ ਜਾਂ ਫਿਰ ਜਿਹੜੇ ਬਾਕੀ ਦੇ ਚਾਰ ਲੀਡਰ ਉਹਨਾਂ ਨੇ ਗਿਣਾਏ ਆ, ਰੈਵੋਲੂਸ਼ਨਰੀ ਗਿਣਵਾਏ ਆ, ਉਹਨਾਂ ਨੂੰ ਪਾਰਟੀ ਦੇ ਅਨੁਕੂਲ ਦੱਸਿਆ ਜਾ ਰਿਹਾ? ਮਤਲਬ ਫਿਰ ਕਿੱਥੇ ਖੜਦੀ ਹੈ, ਕੀ ਕੀ ਸਟੈਂਡ ਹੈ ਪਾਰਟੀ?
ਮੈਂ ਤਾਂ ਇਹੀ ਕਹਿਣਾ ਵੀ ਇਹ ਹੋਰ ਵੀ ਦਸ ਬਾਰਾਂ ਸਟੈਂਡ ਲੈ ਸਕਦੀ ਹੈ। ਦੇਖੋ ਨਾ, ਇੱਕੋ ਵੇਲੇ ਗਊ ਮਾਤਾ ਆ, ਇੱਕੋ ਵੇਲੇ ਗਊ ਮਾਤਾ ਦਾ ਵਧੀਆ ਮੀਟ ਸਪਲਾਈ ਕਰਦੇ ਆ ਗੋਆ 'ਚ ਮੰਤਰੀ ਸਾਹਿਬ ਬੀਜੇਪੀ ਦੇ। ਹੁਣ ਤੁਸੀਂ ਕੀ ਕਹੋਗੇ, ਕਿੱਥੇ ਯਕੀਨ ਕਰੋਗੇ? ਮੈਂ ਇਹੀ ਪਹਿਲਾਂ ਗੱਲ ਕਹੀ ਆ ਵੀ ਇਹ ਪਲਾਨ ਕਰਦੇ ਆ ਵੀ ਤੁਸੀਂ ਵੱਖ-ਵੱਖ ਸੂਬਿਆਂ 'ਚ ਕਿਹੜੀ ਅੱਗ ਲਾਉਣੀ, ਕਿਹੜਾ ਤਰੀਕਾ ਵਰਤਣਾ। ਬੀਜੇਪੀ ਇਸ ਵੇਲੇ ਕਰ ਰਹੀ ਹੈ ਬਿਲਕੁਲ ਹੀ, ਉਹ ਸੱਤ ਬੋਲ ਬੋਲ ਰਹੀ ਆ। ਔਰ ਸਾਨੂੰ ਬਹੁਤ ਫੇਰ ਮੈਂ ਬਾਰ-ਬਾਰ ਕਹਿੰਦਾ, ਉਹ ਇੱਕੋ ਹੀ ਸਮੇਂ 'ਤੇ, ਤੁਸੀਂ ਤਾਂ ਕਹਿ ਰਹੇ ਹੋ ਵੱਖ-ਵੱਖ ਸੂਬਿਆਂ 'ਚ, ਉਹ ਇੱਕ ਸੂਬੇ 'ਚ ਤਿੰਨ ਬੋਲੀਆਂ ਬੋਲ ਸਕਦੇ ਆ।
ਕੰਗਨਾ ਰਣੌਤ ਆਏ ਦਿਨ ਕੋਈ ਨਾ ਕੋਈ ਬਿਆਨ ਜਾਰੀ ਕਰਦੇ ਨੇ, ਐਮਪੀ ਨੇ, ਸਿਆਸੀ ਟੀਕਾ ਟਿੱਪਣੀ ਹੁੰਦੀ ਰਹਿੰਦੀ ਹੈ, ਪਰ ਉਹ ਬਿਆਨ ਵੀ ਕਈ ਵਾਰ ਸਿਆਸੀ ਗਲਿਆਰਿਆਂ ਚੋਂ ਲੰਘ ਕੇ ਤੇ ਤਾਂਹ ਵੱਲ ਨੂੰ ਚੱਲ ਜਾਂਦੇ ਨੇ, ਉਹ ਇੱਕ ਅਲੱਗਾ ਟੌਪਿਕ ਹੈ। ਪਰ ਜਦੋਂ ਉਹਨਾਂ ਬਿਆਨਾਂ ਦਾ ਵਿਰੋਧ ਉਹਨਾਂ ਦੀ ਆਪਣੀ ਪਾਰਟੀ ਦੇ ਲੀਡਰ ਹੀ ਕਰਨ ਲੱਗ ਜਾਣ, ਉਦੋਂ ਬੀਜੇਪੀ ਉੱਤੇ ਵੀ ਵੱਡਾ ਸਵਾਲ ਖੜ੍ਹਾ ਹੋਣ ਲੱਗਦਾ, ਹਾਈ ਕਮਾਨ ਉੱਤੇ ਵੀ ਵੱਡਾ ਸਵਾਲ ਖੜ੍ਹਾ ਹੋਣ ਲੱਗਦਾ। ਕੰਗਨਾ ਰਣੌਤ ਨੇ ਇਸੇ ਤਰ੍ਹਾਂ ਗਾਂਧੀ ਜਯੰਤੀ ਮੌਕੇ ਇੱਕ ਬਿਆਨ ਜਾਰੀ ਕੀਤਾ ਜਿਸ ਦਾ ਉਹਨਾਂ ਦੇ ਆਪਣੇ ਹੀ ਪਾਰਟੀ ਲੀਡਰਾਂ ਨੇ ਵਿਰੋਧ ਕਰ ਦਿੱਤਾ। ਵਿਰੋਧ ਕਰਨ ਵਾਲੇ ਹੋਰ ਕੋਈ ਨਹੀਂ ਸਗੋਂ ਪੰਜਾਬ ਤੋਂ ਬੀਜੇਪੀ ਲੀਡਰ ਔਰ ਬੀਜੇਪੀ ਦੇ ਸੀਨੀਅਰ ਸਪੋਕਸਪਰਸਨ ਹਰਜੀਤ ਸਿੰਘ ਗਰੇਵਾਲ ਸੀ। ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਦਿੱਤੇ ਬਿਆਨ ਭਾਵੇਂ ਕੰਗਨਾ ਰਣੌਤ ਦੇ ਖਿਲਾਫ ਰਹੇ, ਪਰ ਉਹਦੇ ਵਿੱਚ ਉਹਨਾਂ ਨੇ ਇੱਕ ਇਹੋ ਜਿਹਾ ਕੰਪੈਰੀਜ਼ਨ ਕਰ ਦਿੱਤਾ ਜਿਹੜਾ ਸ਼ਾਇਦ ਨਹੀਂ ਕਰਨਾ ਚਾਹੀਦਾ ਸੀ, ਜਿਹੜਾ ਸ਼ਾਇਦ ਉਸ ਵੇਲੇ ਵਾਜਬ ਨਹੀਂ ਸੀ ਜਾਂ ਖੁੱਲ੍ਹੇ ਤੌਰ ਦੇ ਉੱਤੇ ਇੰਨਾ ਵੱਡਾ ਬਿਆਨ ਦੇਣਾ ਸ਼ਾਇਦ ਉਹਨਾਂ ਵਾਸਤੇ ਵੀ ਚੰਗਾ ਨਾ ਹੁੰਦਾ ਹੋਵੇ, ਪਰ ਤਾਂ ਵੀ ਉਹਨਾਂ ਨੇ ਦੇ ਦਿੱਤਾ। ਇੱਕ ਪਾਸੇ ਮਹਾਤਮਾ ਗਾਂਧੀ ਦਾ ਜ਼ਿਕਰ ਕਰਦੇ ਨੇ, ਦੂਸਰੇ ਪਾਸੇ ਸਰਦਾਰ ਊਧਮ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਸ਼ਹੀਦ ਭਗਤ ਸਿੰਘ, ਇਹਨਾਂ ਸਾਰਿਆਂ ਦਾ ਜ਼ਿਕਰ ਕਰਦੇ ਨੇ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦਾ ਜ਼ਿਕਰ ਕਰਦੇ ਨੇ। ਇਹਨਾਂ ਸਾਰਿਆਂ ਦਾ ਜ਼ਿਕਰ ਕਰਕੇ ਕਹਿੰਦੇ ਕਿ ਇਹਨਾਂ ਨੇ ਵੀ ਸੰਘਰਸ਼ ਕੀਤਾ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ, ਪਰ ਦੂਜੇ ਪਾਸੇ ਕਹਿੰਦੇ ਮਹਾਤਮਾ ਗਾਂਧੀ ਜੀ ਦਾ ਜਿਹੜਾ ਰਾਹ ਸੀ ਉਹ ਸ਼੍ਰੇਸ਼ਟ ਸੀ। ਯਾਨੀ ਕਿ ਕੰਪੈਰੀਜ਼ਨ ਇੱਕ ਜ਼ਰੂਰ ਉਹਨਾਂ ਨੇ ਕਰ ਦਿੱਤਾ, ਜਿਸ ਨੂੰ ਲੈ ਕੇ ਹੁਣ ਵਿਵਾਦ ਬਣਿਆ ਹੋਇਆ ਹੈ। ਹਰਜੀਤ ਸਿੰਘ ਗਰੇਵਾਲ ਦਾ ਇਹ ਬਿਆਨ ਕਿੱਡਾ ਵੱਡਾ ਬਣ ਸਕਦਾ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਫਿਲਹਾਲ Revolutionary Marxist Party of India ਦੇ ਜਨਰਲ ਸੈਕਟਰੀ ਸ਼੍ਰੀ ਮੰਗਤ ਰਾਮ ਪਾਸਲਾ ਜੀ ਮੌਜੂਦ ਨੇ। ਪਾਸਲਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
Oneindia Punjabi ਦੇ ਸਾਰੇ ਦਰਸ਼ਕਾਂ ਨੂੰ ਬਹੁਤ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਜ਼ਿਕਰ ਕੀਤਾ BJP ਦੇ ਸਪੋਕਸਪਰਸਨ ਦਾ, ਜਿਹਨੇ ਇਸ ਬਹਾਨੇ ਨਾਲ ਵੀ ਕੰਗਨਾ ਰਾਊਤ ਨੇ, ਜਿਹੜੀ ਕੰਗਨਾ ਉਹ ਐਮਪੀ ਹੈ, ਉਹਨੇ ਮਹਾਤਮਾ ਗਾਂਧੀ ਦੀ ਥੋੜ੍ਹੀ ਕਹਿ ਲਓ ਇਨਸਲਟ ਕੀਤੀ ਹੈ, ਇਹ ਕਹਿ ਕੇ ਵੀ ਮਾਤਾ ਦੇ ਤਾਂ ਪੁੱਤਰ ਲਾਲ ਹੁੰਦੇ ਆ, ਪਿਤਾ ਥੋੜ੍ਹਾ ਹੁੰਦਾ ਰਾਸ਼ਟਰ ਦਾ। ਇਹ ਮੈਂ ਸਮਝਦਾ ਵੀ ਇਹ ਅਸਲ 'ਚ ਆਰ ਐਸ ਐਸ ਦੀ ਬੋਲੀ ਆ ਔਰ ਕੰਗਨਾ ਵੀ ਉਸ ਆਰ ਐਸ ਐਸ ਦਾ ਪਾਰਟ ਆ, ਚਾਹੇ ਉਹ ਮੰਨਦੀ ਕਿੰਨਾ ਕੁ ਨਹੀਂ ਮੰਨਦੀ ਅਲੱਗ ਗੱਲ ਆ। ਉਹਦਾ ਬਿਆਨ ਦਾ ਕਰਨ ਦੀ ਬਜਾਏ ਉਹ ਬਲਦੀ 'ਤੇ ਹੋਰ ਤੇਲ ਪਾ ਦਿੱਤਾ ਗਰੇਵਾਲ ਨੇ। ਆਜ਼ਾਦੀ ਦੀ ਲਹਿਰ ਦਾ ਮਾਣ ਮੱਤਾ ਜਿਹੜਾ ਹਿੱਸਾ ਆ, ਉਹਨੂੰ ਨਿੰਦਣ ਦਾ ਯਤਨ ਕੀਤਾ ਉਹਨੇ। ਆਜ਼ਾਦੀ ਦੀ ਲੜਾਈ 'ਚ ਬਹੁਤ ਸਾਰੀਆਂ ਧਾਰਾਵਾਂ ਸਨ, ਉਹਦੇ ਵਿੱਚ ਮਹਾਤਮਾ ਗਾਂਧੀ ਦਾ ਰੋਲ ਵੀ ਬਹੁਤ ਵੱਡਾ ਸੀ ਬਿਨਾਂ ਸ਼ੱਕ ਤੋਂ, ਲੇਕਿਨ ਉਹਦੇ ਵਿੱਚ ਗਦਰ ਪਾਰਟੀ ਦਾ, ਸ਼ਹੀਦ ਆਜ਼ਮ ਭਗਤ ਸਿੰਘ ਦਾ, ਊਧਮ ਸਿੰਘ ਸੁਨਾਮ ਦਾ, ਕਰਤਾਰ ਸਿੰਘ ਸਰਾਭੇ ਦਾ, ਇਹ ਸਾਰਿਆਂ ਦਾ ਰੋਲ ਵੀ ਇੰਨੇ ਨਹੀਂ ਵੀ ਰੋਲ ਸੀਗਾ, ਉਹਨਾਂ ਦਾ ਬਹੁਤ ਸ਼ਾਨਦਾਰ ਰੋਲ ਸੀ। ਬਲਕਿ ਮੈਂ ਇਹ ਕਹਾਂ ਵੀ ਜਿਹੜਾ ਇਹ ਰੋਲ ਸੀ, ਇਹਨੇ ਹੀ ਅੰਗਰੇਜ਼ ਸਾਮਰਾਜ ਨੂੰ ਮਜਬੂਰ ਕੀਤਾ ਵੀ ਉਹ ਜਲਦੀ ਨਾ ਜਲਦੀ ਭਾਰਤ ਵਿੱਚੋਂ ਚਲਾ ਜਾਵੇ। ਜਦੋਂ ਉੱਨੀ ਸੌ ਪੰਤਾਲੀ 'ਚ ਭਾਰਤ ਦੀ ਨੇਵੀ ਦੇ ਉੱਤੇ ਵੀ ਲਾਲ ਝੰਡਾ ਝੁੱਲ ਗਿਆ, ਨੇਵੀ ਦੇ ਲੋਕਾਂ ਨੇ ਬਗਾਵਤ ਕਰਤੀ ਅੰਗਰੇਜ਼ਾਂ ਦੇ ਖਿਲਾਫ, ਤੇ ਅੰਗਰੇਜ਼ਾਂ ਨੂੰ ਸਮਝ ਲੱਗ ਗਈ ਸੀ ਉਸ ਵੇਲੇ ਵੀ ਮੇਰਾ ਭਾਰਤ ਜਾਣਾ ਮੁਸ਼ਕਲ ਆ। ਇਸ ਲਈ ਇਹ ਕੰਟਰੋਵਰਸੀ 'ਚ ਪੈਣ ਦੀ ਬਜਾਏ ਦੇਖਣਾ ਇਹ ਚਾਹੀਦਾ ਵੀ ਦੋਨਾਂ ਧਿਰਾਂ ਨੇ ਇੱਕ ਮਾਣ ਮੱਤਾ ਰੋਲ ਅਦਾ ਕੀਤਾ ਔਰ ਨਿਸ਼ਾਨਾ ਵੀ ਇਹ ਫਰਕ ਇਸ ਗੱਲ ਦਾ ਵੀ ਆ ਵੀ ਜਿਹੜਾ ਇਹ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਹੋਰੀ, ਗਦਰ ਪਾਰਟੀ, ਇਹਨਾਂ ਦਾ ਆਜ਼ਾਦੀ ਦਾ ਨਿਸ਼ਾਨਾ ਵੀ ਕਮਾਲ ਦਾ ਸੀ। ਉਹ ਆਜ਼ਾਦੀ ਤੋਂ ਬਾਅਦ ਸਾਂਝੀਵਾਲਤਾ ਚਾਹੁੰਦੇ ਸਨ, ਬਰਾਬਰਤਾ ਚਾਹੁੰਦੇ ਸਨ ਔਰ ਇਹ ਬਰਾਬਰਤਾ ਤੇ ਸਾਂਝੀਵਾਲਤਾ BJP ਨੂੰ ਬਹੁਤ ਦੁਖੀ ਕਰਦੀ ਆ। ਇਸੇ ਕਰਕੇ ਉਹ ਕਦੀ ਮਹਾਤਮਾ ਗਾਂਧੀ ਨੂੰ ਤੇ ਪਟੇਲ ਦਾ ਫਰਕ ਪਾ ਦਿੰਦੇ ਆ ਵੀ ਪਟੇਲ ਸਾਡੇ ਨਾਲ ਆ ਤੇ ਗਾਂਧੀ ਵਿਰੋਧੀ ਆ। ਕਈ ਵਾਰੀ ਕਹਿੰਦੇ ਆ ਵੀ ਗਾਂਧੀ, ਹੁਣ ਇਹਨੇ ਕਹਿ ਦਿੱਤਾ ਵੀ ਗਾਂਧੀ ਵੀ ਆਜ਼ਾਦੀ ਦੀ ਲੜਾਈ ਦਾ ਹੀਰੋ ਆ। ਵੈਸੇ ਹੀਰੋ ਨੂੰ ਚੰਗਾ ਸਨਮਾਨ ਦਿੱਤਾ ਆਰ ਐਸ ਐਸ ਨੇ, ਉੱਨੀ ਸੌ ਅਠਤਾਲੀ 'ਚ ਉਹਨਾਂ ਦੀ ਗੋਲੀ ਮਾਰ ਕੇ ਸ਼ਹਾਦਤ ਕਰ ਦਿੱਤੀ।
ਗਰੇਵਾਲ ਨੂੰ ਆਪਣਾ ਗਰੇਬਾਨ 'ਚ ਪਹਿਲਾਂ ਮੂੰਹ ਚੱਕਣਾ ਚਾਹੀਦਾ, ਮੂੰਹ ਪਾ ਕੇ ਵੀ ਜਿਹੜੀ ਗਾਂਧੀ ਨੂੰ ਜ਼ਿਕਰ ਕਰ ਰਿਹਾ ਉਹ ਨਿੰਦਣ ਵਾਸਤੇ ਗਦਰ ਪਾਰਟੀ ਨੂੰ ਤੇ ਕਰਤਾਰ ਸਿੰਘ ਸਰਾਭੇ ਨੂੰ, ਉਸੇ ਗਾਂਧੀ ਨੂੰ ਆਰ ਐਸ ਐਸ ਦੇ ਇੱਕ ਕਾਤਲ ਨੇ ਗੋਲੀ ਮਾਰ ਕੇ ਬਿਰਲਾ ਮੰਦਰ ਦੇ ਸਾਹਮਣੇ ਸ਼ਹੀਦ ਕਰਤਾ ਸੀ ਔਰ ਖੁਸ਼ੀਆਂ ਮਨਾਈਆਂ ਗਈਆਂ ਆਰ ਐਸ ਐਸ ਦੇ ਦਫ਼ਤਰ 'ਚ। ਇਸ ਵਾਸਤੇ ਮੈਂ ਸਮਝਦਾ ਕਿ ਇਹ ਆਜ਼ਾਦੀ ਦੀ ਲਹਿਰ ਦਾ ਹਿੱਸਾ ਨਹੀਂ ਜਿਹੜੀ ਰਹੀ ਧਿਰ, ਉਹਨੂੰ ਫਿਰ ਬਾ ਵੇਲੇ ਕੁਵੇਲੇ ਉਹ ਇੱਦਾਂ ਦੇ ਬਿਆਨ ਦਿੰਦੀ ਆ ਜਿਹੜੇ ਬੜੇ ਨੁਕਸਾਨਦੇਹ ਆ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਜ਼ਰੂਰ, ਕਈ ਵਾਰੀ ਹੁੰਦੀ ਆ ਦਮੋਹੀ ਕੋਈ ਚੀਜ਼ ਆ, ਆਰ ਐਸ ਐਸ ਵਾਲੇ ਦੇ ਅੱਠ ਮੂੰਹ ਆ, ਇੱਕ ਕੋਈ ਧਿਰ ਕੋਈ ਬਿਆਨ ਦੇਗੀ, ਦੂਜੀ ਕੋਈ ਬਿਆਨ ਦੇਗੀ। ਆਰ ਐਸ ਐਸ ਦੀ ਇੱਕ ਬੀਬੀ ਨੇ ਗਾਂਧੀ ਦੀ ਫੋਟੋ ਬਣਾ ਕੇ ਨਾ ਉਹਨੂੰ ਗੋਲੀਆਂ ਮਾਰੀਆਂ, ਵੀਡੀਓ ਵਾਇਰਲ ਹੋਈ ਆ ਵੀ ਅਸੀਂ ਤਾਂ ਗਾਂਧੀ ਨੂੰ ਮਾਰਨਾ ਬਹੁਤ ਖੁਸ਼ੀ ਮਹਿਸੂਸ ਕਰਦੇ ਆ, ਉਹ ਵੀ ਬੀਜੇਪੀ ਨਾਲ ਆ। ਇੱਕ ਹੋਰ ਸੱਜਣ ਕੋਈ ਕਹਿ ਦਊਗਾ ਨਹੀਂ ਨਹੀਂ ਗਾਂਧੀ ਨੂੰ ਤਾਂ ਅਸੀਂ ਬੜਾ ਵੱਡਾ ਸਮਝਦੇ ਹਾਂ। ਇੱਕ ਤੀਜਾ ਆ ਜਾਏਗਾ, ਨਹੀਂ ਜੀ ਗਾਂਧੀ ਨਾਲੋਂ ਦੂਜਾ ਵੱਡਾ ਆ, ਪਟੇਲ ਜ਼ਿਆਦਾ ਵੱਡਾ ਆ। ਜਾਣੀ ਮਤਲਬ ਇੱਕੋ ਹੀ ਵੇਲੇ ਜਦੋਂ ਜਿਹੜਾ ਆਰ ਐਸ ਐਸ ਦਾ ਮੁਖੀ ਹੈ ਇਸ ਵੇਲੇ ਹੈ ਭਾਗਵਤ, ਉਹ ਇੱਕ ਪਾਸੇ ਦਾ ਕਹਿੰਦਾ ਵੀ ਸਾਨੂੰ ਇਸ ਹੱਦ ਤੱਕ ਵੀ ਜਾਣਾ ਚਾਹੀਦਾ ਜਿੰਨਾ ਅਸੀਂ ਦਲਿਤਾਂ ਨਾਲ ਨਿਆਂ ਕੀਤਾ ਆ, ਜੇ ਸਾਨੂੰ ਉਹਨਾਂ ਦੀ ਜੂਠ ਖਾਣੀ ਪੈ ਜਾਵੇ ਸਾਨੂੰ ਉਹ ਵੀ ਖਾਣ ਲਈ ਤਿਆਰ ਰਹਿਣਾ ਚਾਹੀਦਾ। ਬੜਾ ਲੋਕਾਂ 'ਤੇ ਚਰਚਾ ਛਿੜੀ ਵੀ ਭਾਗਵਤ ਸਾਹਿਬ ਆਹ ਕਹਿ ਰਹੇ ਆ ਅਤੇ ਨਾਲ ਹੀ ਕਹਿ ਰਹੇ ਆ ਵੀ ਜਿਹੜਾ ਮਨੂਵਾਦੀ ਢਾਂਚਾ ਆ ਜਿਹ 'ਚ ਜਾਤ ਪਾਤ ਵਰਨ ਵਿਵਸਥਾ ਆ, ਉਹ ਵੀ ਭਾਰਤ ਲਈ ਬਹੁਤ ਫਿੱਟ ਆ। ਉਹਦੇ ਵਿੱਚ ਵੀ ਜਿਹੜੇ ਲੋਕਾਂ ਨੂੰ ਸੇਵਾ ਕਰਨ ਦਾ ਨਾ ਜਿਹੜਾ ਮੌਕਾ ਮਿਲਣਾ ਉਹ ਕੁਦਰਤ ਨੇ ਦਿੱਤਾ ਆ। ਭਾਵ ਇਹਦਾ ਇਹ ਵੀ ਜਾਤ ਪਾਤੀ ਸਿਸਟਮ ਜਿਹੜਾ ਸਾਡਾ ਥੱਲੇ ਦਾ ਵਰਗ ਆ ਗਰੀਬ, ਜਿਹੜਾ ਲੋਕਾਂ ਦੀ ਸੇਵਾ ਕਰਦਾ, ਉਹ ਇਸੇ ਹਾਲਤ ਵਿੱਚ ਰਹੇ ਜਿੱਦਾਂ ਦਾ ਆਰ ਐਸ ਐਸ ਚਾਹੁੰਦੀ ਆ, ਉਹਨਾਂ ਨੂੰ ਇਨਸਾਨ ਨਾ ਸਮਝਿਆ ਜਾਵੇ। ਹੁਣ ਕੀ ਕੋਈ ਸਮਝੇਗਾ ਵੀ ਭਗਵਤ ਦਾ ਉਹ ਬਿਆਨ ਕਾਰਗਰ ਠੀਕ ਆ ਕਿ ਜਾਂ ਭਗਵਤ ਦਾ ਇਹ ਕਹਿਣਾ ਭਗਵਾਨ ਬਿਆਨ ਠੀਕ ਆ ਵੀ ਭਾਰਤ ਵਿੱਚ ਇਹ ਜਿਹੜਾ ਮਨੂਵਾਦੀ ਢਾਂਚਾ ਇਹ ਬਹੁਤ ਚੰਗਾ ਆ। ਇਸ ਲਈ ਜਦ ਤੁਸੀਂ ਆਰ ਐਸ ਐਸ ਦੀ ਅਸਲੀਅਤ ਨੂੰ ਸਮਝਣਾ ਚਾਹੁੰਦੇ ਹੋ ਤਾਂ ਫਿਰ ਸਮਝੋ ਵੀ ਝੂਠ ਦੀ ਮਸ਼ੀਨਰੀ ਆ, ਇੱਕ ਝੂਠ ਦੀ ਮਸ਼ੀਨਰੀ ਆ, ਇੱਕ ਮਿਸ ਇਨਫੋਰਮੇਸ਼ਨ ਦੀ ਮਸ਼ੀਨਰੀ ਆ। ਇਹ ਆਪਣੇ ਹਿੱਤਾਂ ਨੂੰ ਪਾਲਣ ਲਈ ਇੱਕੋ ਵੇਲੇ ਸੈਂਕੜੇ ਝੂਠ ਮਾਰ ਸਕਦੀ ਆ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਪੱਚੀ ਚ ਆਰ ਐਸ ਐਸ ਬਣੀ ਆ, ਕੋਈ ਪੁੱਛ ਸਕਦਾ ਵੀ ਲਗਾਤਾਰ ਹੀ ਪ੍ਰਚਾਰ ਕੀਤਾ ਗਿਆ ਵੀ ਸਾਡਾ ਕੰਮ ਰਾਜਨੀਤੀ 'ਚ ਨਹੀਂ ਹੈ, ਅਸੀਂ ਤਾਂ ਇੱਕ ਕਲਚਰਲ ਆਰਗੇਨਾਈਜੇਸ਼ਨ ਆ, ਲੋਕਾਂ ਦੀ ਸੇਵਾ ਕਰਨੀ ਆ, ਦੇਸ਼ ਭਗਤੀ ਸਿਖਾਲਣੀ ਆ। ਹੁਣ ਇਹ ਆਰ ਐਸ ਐਸ ਵਾਲਿਆਂ ਨੇ ਜਿਉਂ ਹੀ ਬੀਜੇਪੀ ਸੱਤਾ 'ਤੇ ਆ ਗਈ ਹੈ, ਔਰ ਪਹਿਲਾਂ ਵੀ ਜਦੋਂ ਆਇਆ ਵਾਜਪਾਈ ਆਇਆ ਸੱਤਾ 'ਤੇ, ਉਦੋਂ ਵੀ ਇਹਨਾਂ ਦੇ ਆ ਨਾ ਲਾਲੀਆਂ ਚੜ੍ਹ ਜਾਂਦੀਆਂ ਔਰ ਸਾਰੇ ਫੈਸਲੇ ਫਿਰ ਆਰ ਐਸ ਐਸ ਦਾ ਦਫ਼ਤਰ ਜਿਹੜਾ ਨਾਗਪੁਰ ਉਹ ਕਰਦਾ ਆ। ਵੀ ਤੁਸੀਂ ਸੌ ਸਾਲ ਲੋਕਾਂ ਨੂੰ ਝੂਠ ਬੋਲਦੇ ਰਹੇ ਹੋ। ਜੇ ਤੁਹਾਡਾ ਨਿਸ਼ਾਨਾ ਸੀ ਰਾਜਨੀਤੀ ਦਾ, ਤੁਹਾਨੂੰ ਉੱਨੀ ਸੌ ਪੱਚੀ 'ਚ ਕਹਿਣਾ ਚਾਹੀਦਾ ਸੀ ਸਾਡਾ ਰਾਜਸੀ ਨਿਸ਼ਾਨਾ ਆ, ਅਸੀਂ ਅੰਗਰੇਜ਼ਾਂ ਦੇ ਹਮਾਇਤੀ ਹਾਂ, ਕਿਉਂਕਿ ਰਾਜਸੀ ਤੌਰ 'ਤੇ ਅਸੀਂ ਮੁਸਲਮਾਨਾਂ ਨੂੰ ਭਾਰਤ ਵਿੱਚੋਂ ਕੱਢਣਾ ਆ, ਅਸੀਂ ਅੰਗਰੇਜ਼ਾਂ ਦਾ ਸਾਥ ਦੇ ਰਹੇ ਹਾਂ। ਉਹ ਤਾਂ ਇਹ ਕਿਹਾ ਵੀ ਨਹੀਂ ਨਹੀਂ ਸਾਡਾ ਕੰਮ ਤਾਂ ਰਾਜਨੀਤੀ ਨਾਲ ਹੀ ਕੋਈ ਨਹੀਂ ਹੈ। ਇਸ ਲਈ ਜਿਹੜਾ ਪਹਿਲਾਂ ਕੰਗਨਾ ਨੇ ਬਿਆਨ ਦਿੱਤਾ ਬਹੁਤ ਨਿੰਦਣ ਵਾਲਾ ਆ, ਪਹਿਲਾਂ ਕਿਸਾਨਾਂ ਬਾਰੇ ਉਹਨੇ ਬਹੁਤ ਘਟੀਆ ਬਿਆਨ ਦਿੱਤਾ, ਔਰ ਇਹ ਝੂਠੇ ਆ, ਇਹ ਨਿੰਦਦੇ ਜਦੋਂ ਨਹੀਂ ਤਾਂ ਕੋਈ ਕਾਰਨ ਨਹੀਂ, ਉਹਨੂੰ ਪਾਰਟੀ ਚੋਂ ਬਾਹਰ ਕੌਣ ਕਰੇਗਾ?
ਇਮੀਡੀਏਟਲੀ ਚਾਹੀਦਾ ਇਹ ਸੀ ਵੀ ਉਹਨੂੰ ਕੰਗਨਾ ਨੂੰ ਅਸੀਂ ਪਾਰਟੀ ਤੋਂ ਐਕਸਪੈਲ ਕਰਦੇ ਹਾਂ, ਲੇਕਿਨ ਇੱਕ ਹਿੱਸਾ ਉਹਦੀ ਮਦਦ ਵੀ ਕਰੀ ਜਾਂਦਾ ਵੀ ਕੰਗਨਾ ਠੀਕ ਹੈ ਕਹਿ ਰਹੀ ਆ। ਜਿਹੜਾ ਕਿਸਾਨਾਂ ਦਾ ਅੰਦੋਲਨ ਸੀ ਉਹਦੇ ਵਿੱਚ ਤਾਂ ਬਹੁਤ ਕਮਿਊਨਿਸਟ ਵੀ ਸੀ, ਅੱਤਵਾਦੀ ਸੀ, ਉਹਦਾ ਦੇਸ਼ ਵਿਰੋਧੀ ਲੋਕ ਸੀ, ਉਹ ਵੀ ਕਹੀ ਜਾਂਦੇ ਆ, ਕੰਗਨਾ ਰਣੌਤ ਨੂੰ ਵੀ ਬੁਰਾ ਕਹੀ ਜਾਂਦੇ ਆ। ਇਸ ਲਈ ਇਹ ਕੋਈ ਇੱਕ ਨਹੀਂ ਬੋਲੀ ਇਹਨਾਂ ਦੀ, ਝੂਠ ਨਾਲ ਇਹ ਇੱਕ ਬਿਰਤਾਂਤ ਸਿਰਜਦੇ ਆ। ਹੁਣ ਕੰਗਨਾ ਰਣੌਤ ਨੇ ਗਾਂਧੀ ਜੀ ਬਾਰੇ ਦੇ ਦਿੱਤਾ ਔਰ ਗਾਂਧੀ ਨੂੰ ਡਿਫੈਂਡ ਕਰਨ ਦੇ ਨਾਂ ਦੇ ਥੱਲੇ ਗਰੇਵਾਲ ਸਾਹਿਬ ਬੋਲ ਪਿਆ ਪੰਜਾਬ ਦੇ ਵਿੱਚੋਂ ਵੀ ਇਹ ਤਾਂ ਜੀ ਗਾਂਧੀ ਨੂੰ ਤਾਂ ਅਸੀਂ ਮੰਨਦੇ ਹਾਂ ਅਤੇ ਗੱਲ ਤਾਂ ਰੌਲਾ ਤਾਂ ਸਾਡਾ ਸਰਾਭੇ ਨਾਲ ਆ। ਅਸਲ 'ਚ ਮੈਂ ਫੇਰ ਦੁਹਰਾਉਂਦਾ, ਜਿਹੜਾ ਆਰ ਐਸ ਐਸ ਬਾਰ-ਬਾਰ ਕਹਿ ਰਹੀ ਆ, ਮੋਦੀ ਬਾਰ-ਬਾਰ ਕਹਿ ਰਿਹਾ ਵੀ ਸਾਨੂੰ ਜਿਹੜੀ ਉਹ ਆਹ ਸਾਡੀ ਪੁਰਾਣੀ ਸੱਭਿਅਤਾ ਹੈ ਸਾਨੂੰ ਬਹੁਤ ਪਿਆਰੀ ਆ, ਜਿਹੜਾ ਅਸੀਂ ਇਸ ਧਰਮ ਨੂੰ ਪੁਰਾਣੇ ਨੂੰ ਲਾਗੂ ਕਰਨਾ ਆ, ਉਹ ਤਾਂ ਕਰਨਾ ਆ ਵੀ ਉਹਦੇ ਵਿੱਚ ਇਹ ਗੈਰ ਬਰਾਬਰੀ ਸੀ। ਅਸੀਂ ਗੈਰ ਬਰਾਬਰੀ ਵਾਲੇ ਢਾਂਚੇ ਨੂੰ ਹੀ ਦੁਬਾਰਾ ਲਿਆਉਣਾ ਆ, ਅਸੀਂ ਜਾਤ ਪਾਤ ਦਾ ਸਿਸਟਮ ਦੁਬਾਰਾ ਲਿਆਉਣਾ ਆ। ਇਸ ਲਈ ਜਿਹੜਾ ਉਹ ਪ੍ਰਚਾਰ ਪੂਰਾ ਕਰ ਰਹੇ, ਜਿਹੜੇ ਵਿਰੋਧ ਆ ਕਮਿਊਨਿਸਟਾਂ ਦੇ, ਇਸ ਕਰਕੇ ਵਿਰੋਧ ਆ ਵੀ ਇਹ ਬਰਾਬਰਤਾ ਦੀ ਗੱਲ ਕਿਉਂ ਕਰਦੇ ਆ, ਇਹ ਕਿਉਂ ਕਹਿੰਦੇ ਜਾਤ ਪਾਤ ਨਹੀਂ ਚਾਹੀਦੀ, ਇਹ ਕਿਉਂ ਕਹਿੰਦੇ ਔਰਤਾਂ ਅਤੇ ਮਰਦਾਂ ਦੀ ਬਰਾਬਰਤਾ ਆ। ਇਸ ਲਈ ਸਾਨੂੰ ਸਮਝ ਆਉਂਦੀ ਇਸ ਗੱਲ ਦੀ ਵੀ ਆਰ ਐਸ ਐਸ ਔਰ ਜਿਹੜੀ ਇਹਨਾਂ ਦੀ ਪੁਰਾਣਾ ਸੱਭਿਅਤਾ ਸਾਰੀ ਇਹਨਾਂ ਦੀ ਆ, ਉਹ ਗੈਰ ਬਰਾਬਰੀ ਦੇ ਆਧਾਰ 'ਤੇ ਆ। ਤੋ ਮੈਂ ਸਮਝਦਾ ਕਿ ਸਾਨੂੰ ਆਰ ਐਸ ਐਸ ਦੇ ਇਹਨਾਂ ਵਿਚਾਰਾਂ ਦੇ ਉੱਤੇ ਪੂਰੀ ਧਿਆਨ ਨਾਲ ਗੱਲ ਕਰਨੀ ਸੋਚਣੀ ਚਾਹੀਦੀ ਆ ਵੀ ਇੱਕੋ ਵੇਲੇ ਕਿੰਨੀਆਂ ਬੋਲੀਆਂ ਬੋਲ ਸਕਦੇ ਆ।
ਪਾਸਾ ਸਾਹਿਬ, ਮੈਂ ਇਹੀ ਪੁੱਛਣਾ ਚਾਹੁੰਦਾ ਕਿਉਂਕਿ ਇੱਕੋ ਪਾਰਟੀ ਹੈ, ਇੱਕੋ ਪਾਰਟੀ ਦੇ ਦੋ ਨੁਮਾਇੰਦੇ, ਇੱਕ ਪੰਜਾਬ ਤੋਂ ਹੈ, ਇੱਕ ਐਮਪੀ ਜਿਹੜੇ ਕੰਗਨਾ ਰਣੌਤ ਨੇ ਉਹ ਹਿਮਾਚਲ ਤੋਂ ਹੈ। ਮਤਲਬ ਗੱਲ ਇੱਥੇ ਖੜ੍ਹਦੀ ਹੈ, ਜੇ ਇਹਦੇ ਪਿੱਛੇ ਵਿਚਾਰਧਾਰਾ ਇੱਕ ਹੈ, ਜੇ ਪਾਰਟੀ ਪਿਛਲੀ ਵਿਚਾਰਧਾਰਾ ਇੱਕ ਹੈ, ਤਾਂ ਫਿਰ ਦੋਵਾਂ ਦੇ ਵਿੱਚੋਂ ਕਿਹੜੀ ਧਿਰ ਨੂੰ ਉਹ ਪਾਰਟੀ ਦੇ ਅਨੁਕੂਲ ਦੱਸਦੇ ਪਏ ਨੇ? ਕੀ ਮਹਾਤਮਾ ਗਾਂਧੀ ਨੂੰ ਪਾਰਟੀ ਅਨੁਕੂਲ ਦੱਸਿਆ ਜਾ ਰਿਹਾ ਜਾਂ ਫਿਰ ਜਿਹੜੇ ਬਾਕੀ ਦੇ ਚਾਰ ਲੀਡਰ ਉਹਨਾਂ ਨੇ ਗਿਣਾਏ ਆ, ਰੈਵੋਲੂਸ਼ਨਰੀ ਗਿਣਵਾਏ ਆ, ਉਹਨਾਂ ਨੂੰ ਪਾਰਟੀ ਦੇ ਅਨੁਕੂਲ ਦੱਸਿਆ ਜਾ ਰਿਹਾ? ਮਤਲਬ ਫਿਰ ਕਿੱਥੇ ਖੜ੍ਹਦੀ ਹੈ, ਕੀ ਕੀ ਸਟੈਂਡ ਹੈ ਪਾਰਟੀ ਦਾ?
ਮੈਂ ਤਾਂ ਇਹੀ ਕਹਿਣਾ ਵੀ ਇਹ ਹੋਰ ਵੀ ਦਸ ਬਾਰਾਂ ਸਟੈਂਡ ਲੈ ਸਕਦੀ ਆ। ਇਹੀ ਤੇ ਆਰ ਐਸ ਐਸ ਦੀ ਸਿਫਤ ਆ, ਕੋਈ ਇਹ ਝੂਠ ਦੀ ਮਸ਼ੀਨਰੀ ਆ। ਇਹ ਕਿਸੇ ਨੇ ਇਹਦਾ ਮੈਂ ਇਹਦਾ ਮੁਕਾਬਲਾ ਕਰ ਸਕਦਾ, ਜਿਹੜਾ ਜਰਮਨ ਦਾ ਜਿਹੜਾ ਬਹੁਤ ਗੋਬਲ ਸੀ, ਜਿਹੜਾ ਝੂਠ ਬਹੁਤ ਮਾਰਦਾ ਸੀ, ਇਹ ਝੂਠ ਮਾਰਨ ਦੀ ਮਸ਼ੀਨਰੀ ਆ। ਮੇਰਾ ਸੀ ਇੱਕੋ ਵੇਲੇ ਗਾਂਧੀ ਨੂੰ ਚੰਗਾ ਕਹਿ ਸਕਦੇ ਆ, ਇੱਕੋ ਵੇਲੇ ਗਾਂਧੀ ਦੇ ਕਾਤਲਾਂ ਦਾ ਮੰਦਰ ਬਣਾ ਸਕਦੇ ਆ, ਇੱਕੋ ਵੇਲੇ ਗਾਂਧੀ ਅਤੇ ਪਟੇਲ ਨੂੰ ਇੱਕ ਦੂਜੇ ਦੇ ਵਿਰੋਧ 'ਚ ਖੜ੍ਹਾ ਕਰ ਸਕਦੇ ਆ, ਪਟੇਲ ਨੂੰ ਅਤੇ ਨਹਿਰੂ ਨੂੰ ਵਿਰੋਧ 'ਚ ਖੜ੍ਹਾ ਕਰ ਸਕਦੇ ਆ। ਇੱਕੋ ਵੇਲੇ ਅੰਗਰੇਜ਼ਾਂ ਦਾ ਗੁਣਗਾਨ ਕਰੀ ਜਾਂਦੇ ਆ ਅਤੇ ਆਪਣਾ ਗੱਲ ਸਿੱਧ ਕਰਨ ਲਈ ਫਿਰ ਉਹ ਜਿਹੜਾ ਵੀਰ ਸਾਵਰਕਰ ਉਹਦਾ ਨਾਂ ਵੀ ਲੈ ਲੈਣਗੇ। ਹਾਲਾਂਕਿ ਵੀਰ ਸਾਵਰਕਰ ਦੇ ਦੋ ਪੱਖ ਆ, ਪਹਿਲਾ ਪੱਖ ਉਹਦਾ ਚੰਗਾ ਆ, ਪਰ ਜਿਹੜਾ ਮਾਫੀਨਾਮੇ ਵਾਲਾ ਪੱਖ ਆ ਉਹ ਤਾਂ ਦੇਸ਼ ਨਾਲ ਧਰੋਹ ਕਰਨ ਵਾਲਾ ਪੱਖ ਆ। ਪਰ ਮੇਰਾ ਸੀ ਬਈ ਇਹ ਜਿਹੜੀ ਬੀ ਆਰ ਐਸ ਐਸ ਅਤੇ ਬੀ ਜੇ ਪੀ ਆ, ਇਹਨੂੰ ਸਮਝਣਾ ਇਹ ਚਾਹੀਦਾ ਵੀ ਤੁਸੀਂ ਇਹਦੀ ਕਿਸੇ ਗੱਲ 'ਤੇ ਯਕੀਨ ਨਹੀਂ, ਇਹਦੀ ਜਿਹੜੀ ਲਿਖਤਾਂ ਆ ਉਹਨੂੰ ਕੱਢ ਕੇ ਦੇਖੋ ਵੀ ਉੱਥੇ ਲਿਖਿਆ ਕੀ ਆ। ਉੱਥੇ ਲਿਖਿਆ ਬਕਾਇਦਾ ਵੀ ਅਸੀਂ ਕਿੱਦਾਂ ਦਾ ਰਾਜ ਭਾਗ ਚਾਹੁੰਦੇ ਹਾਂ, ਅਸੀਂ ਕਿੱਦਾਂ ਜਿਹੜੇ ਗੈਰ ਹਿੰਦੂ ਉਹਨਾਂ ਨਾਲ ਸਲੂਕ ਕਰਨਾ ਚਾਹੁੰਦੇ ਹਾਂ, ਕਿੱਦਾਂ ਮੁਸਲਮਾਨ ਸਾਡੇ ਦੁਸ਼ਮਣ ਆ, ਕਿੱਦਾਂ ਕਿਹੜੇ ਤਰੀਕੇ ਵਰਤੇ ਜਾਣ, ਔਰ ਕਿੱਦਾਂ ਜਿਹੜੀ ਸਾਡੀ ਪੁਰਾਣੀ ਸੱਭਿਅਤਾ ਆ ਜਿਹ 'ਚ ਸਾਰੇ ਨੁਕਸਾਨ ਬਹੁਤ ਸਾਰੇ, ਉਹ ਕਿੱਦਾਂ ਸਾਡੀ ਆਪਣੀ ਬਹੁਤ ਵਧੀਆ ਸੱਭਿਅਤਾ ਆ। ਮੇਰਾ ਕਹਿਣ ਤੋਂ ਭਾਵ ਆ ਵੀ ਤੁਹਾਨੂੰ ਉਹ ਕਿਤਾਬਾਂ ਵੀ ਦੱਸਦੀਆਂ ਆ, ਪਰ ਇਹ ਬਹੁਤ ਸਾਰੀਆਂ ਗੱਲਾਂ ਤਾਂ ਕਿਤਾਬਾਂ ਦੇ ਉਲਟ ਬੋਲ ਦਿੰਦੇ ਆ।
ਤੇ ਕਹਿੰਦੇ ਅਸੀਂ ਤਾਂ ਜੀ ਅਸੀਂ ਤਾਂ ਕਹਿੰਦੇ ਨਹੀਂ ਹਨ, ਕਿਤਾਬਾਂ ਲਿਖਿਆ ਹੋਊਗਾ, ਕਿਤਾਬਾਂ ਉਹਨਾਂ ਨੂੰ ਮੰਨਦੇ ਆ। ਇਸ ਲਈ ਤੁਸੀਂ ਆਰ ਐਸ ਐਸ ਨੂੰ ਇੱਕ ਜ਼ਿੰਮੇਵਾਰ ਔਰ ਸਚਾਈ ਵਾਲੀ ਧਿਰ ਜਿਹੜੀ ਲੋਕਾਂ ਲਈ ਜਵਾਬਦੇਹ ਹੋਵੇ, ਉਹਨੂੰ ਨਹੀਂ ਸਮਝਣਾ ਚਾਹੀਦਾ। ਇਹਦੇ ਵੱਖ-ਵੱਖ ਮੂੰਹ ਆ। ਇੱਕ ਬੰਦਾ ਮਹਾਰਾਸ਼ਟਰ 'ਚ ਬੈਠਾ ਕੋਈ ਬੋਲੀ ਹੋਰ ਬੋਲੇਗਾ, ਇਹ ਬੰਦੇ ਹਰਿਆਣੇ 'ਚ ਬੋਲਣਗੇ, ਕਹੂਗੇ ਅਸੀਂ ਕਿਸਾਨਾਂ ਦੇ ਨਾਲ ਆ। ਪੰਜਾਬ 'ਚ ਬੋਲਣਗੇ ਕਿਸਾਨਾਂ ਦੇ ਅੰਦੋਲਨ ਵਿੱਚ ਤਾਂ ਜੀ ਨਕਸਲਰੀ ਬਹੁਤ ਬੜੀ ਬੜੀ ਸਨ, ਕਮਿਊਨਿਸਟ ਸਨ, ਉੱਥੇ ਦੇਸ਼ ਧਰੋਹੀ ਲੋਕ ਸਨ, ਉੱਥੇ ਲੜਕੀਆਂ ਦੇ ਰੇਪ ਹੁੰਦੇ ਸੀ। ਅਤੇ ਥੱਲੇ ਦੱਖਣ ਵਿੱਚ ਕੋਈ ਹੋਰ ਬੋਲੀ ਬੋਲਣਗੇ। ਇਹਨਾਂ ਦਾ ਹੁਣ ਕੇਰਲ ਇਹਦੇ ਮੰਤਰੀ ਮੰਡਲ ਬੰਦਾ ਸ਼ਾਮਲ ਆ ਨਾਰਥ ਈਸਟ ਦਾ, ਉਹ ਕਹਿੰਦਾ ਵੀ ਮੈਨੂੰ ਹਾਲੇ ਕੋਈ ਬੰਦਾ ਗਾਂ ਦਾ ਮੀਟ ਕਿੱਦਾਂ ਮੈਂ ਰੋਕਦਾ, ਮੈਂ ਤਾਂ ਗਾਂ ਦਾ ਮੀਟ ਖਾਣ ਦਾ ਬਹੁਤ ਸ਼ੌਕੀਨ ਹਾਂ, ਸਾਡੇ ਤਾਂ ਗਾਂ ਦਾ ਮੀਟ ਤੋਂ ਬੰਦਾ ਰਹਿ ਨਹੀਂ ਸਕਦੇ। ਗੋਆ 'ਚ ਬੀਜੇਪੀ ਦੀ ਸਰਕਾਰ ਦੇ ਮੰਤਰੀ ਕਹਿੰਦੇ ਆ ਵੀ ਤੁਸੀਂ ਗੋਆ 'ਚ ਆਓ, ਤੁਹਾਨੂੰ ਬਿਹਤਰੀਨ ਕਿਸਮ ਦਾ ਬੀਫ ਦੇਵਾਂਗੇ। ਉੱਦਾਂ ਬੀਫ ਦੇ ਵਿਰੋਧ 'ਚ ਆ, ਅਤੇ ਬੀਫ ਦਾ ਸਭ ਤੋਂ ਜ਼ਿਆਦਾ ਵਪਾਰ ਜਿਹੜਾ ਕਰਦੇ ਆ ਉਹ ਬੀਜੇਪੀ ਦੇ ਆਗੂ ਕਰਦੇ ਆ। ਯਾਨੀ ਜਿਹੜੀ ਬੀਫ ਸਪਲਾਈ ਹੁੰਦੀ ਆ ਬਾਹਰਲੇ ਮੁਲਕਾਂ ਨੂੰ, ਜਾਂ ਜਿਹੜਾ ਹੋਰ ਮੀਟ, ਮੋਟਾ ਮੀਟ ਜਿਹਨੂੰ ਕਹਿੰਦੇ ਆ, ਉਹ ਸਭ ਦੁਨੀਆ ਵਿੱਚ ਸਭ ਤੋਂ ਵੱਧ ਸਪਲਾਈ ਭਾਰਤ ਕਰਦਾ ਆ। ਅਤੇ ਸਪਲਾਇਰਾਂ ਵਿੱਚ ਕੌਣ ਆ? ਹੋਰ ਵੀ ਹੋਣਗੇ, ਮੈਂ ਇਹ ਨਹੀਂ ਕਹਿੰਦਾ, ਪਰ ਬੀਜੇਪੀ ਦੇ ਆਗੂਆਂ ਦਾ ਵੱਡਾ ਹਿੱਸਾ ਆ। ਦੇਖੋ ਨਾ, ਇੱਕੋ ਹੀ ਵੇਲੇ ਗਊ ਮਾਤਾ ਆ, ਇੱਕੋ ਵੇਲੇ ਗਊ ਦਾ ਮੀਟ ਸਪਲਾਇਰ ਕ ਅਸੀਂ ਕਰੀ ਜਾਂਦੇ ਹਾਂ, ਇੱਕੋ ਵੇਲੇ ਗਊ ਮਾਤਾ ਦਾ ਵਧੀਆ ਮੀਟ ਸਪਲਾਈ ਕਰਦੇ ਆ ਗੋਆ 'ਚ ਮੰਤਰੀ ਸਾਹਿਬ ਬੀਜੇਪੀ ਦੇ। ਹੁਣ ਤੁਸੀਂ ਕੀ ਕਹੋਗੇ, ਕਿਤੇ ਯਕੀਨ ਕਰੋਗੇ? ਯਕੀਨ ਨਹੀਂ। ਇਹਦੇ ਧੋਖੇ 'ਚ ਨਹੀਂ ਆਉਣਾ ਚਾਹੀਦਾ। ਇਹ ਸੌ ਵਾਰੀ ਕਹਿਣ ਬਈ ਅਸੀਂ ਇਸ ਚੀਜ਼ ਦੀ ਸਹੁੰ ਖਾਂਦੇ, ਅਸੀਂ ਗਊ ਮਾਤਾ ਦੀ ਸਹੁੰ ਖਾਂਦੇ ਹਾਂ, ਇਹ ਗਊਆਂ ਦੀ ਸਹੁੰ ਖਾ ਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਧੋਖਾ ਕੀਤਾ ਗਿਆ। ਰਾਜਿਆਂ ਨੇ ਧੋਖਾ ਕੀਤਾ, ਹਿੰਦੂ ਰਾਜਿਆਂ ਨੇ, ਜਿਹੜੇ ਪਹਾੜੀ ਰਾਜੇ ਸਨ, ਗਊਆਂ ਦੀਆਂ ਸਹੁੰ ਖਾ ਖਾ ਕੇ ਵੀ ਅਸੀਂ ਅਸੀਂ ਆਹ ਨਹੀਂ ਕਰਾਂਗੇ। ਇਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹਨਾਂ ਦੇ ਇਸ ਕੂੜ ਨੂੰ, ਇਹਨਾਂ ਦੇ ਕੁਸੱਤ ਨੂੰ ਲੋਕਾਂ 'ਚ ਤਰਕ ਦੇ ਆਧਾਰ 'ਤੇ ਇਹ ਐਕਸਪੋਜ਼ ਕਰਨਾ ਚਾਹੀਦਾ, ਨੰਗਿਆਂ ਕਰਨਾ ਚਾਹੀਦਾ ਵੀ ਇਹ ਦੇਸ਼ ਲਈ ਕਰ ਕੀ ਰਹੇ ਆ। ਹੁਣ ਆਹ ਬੜਾ ਬਹੁਤ ਹੀ ਜਾਣੀ ਸੋਚ ਨਹੀਂ ਸਕਦਾ ਬੰਦਾ ਕੋਈ, ਕਰਤਾਰ ਸਿੰਘ ਸਰਾਭੇ ਨੂੰ ਅਤੇ ਭਗਤ ਸਿੰਘ ਬਾਰੇ ਕੋਈ ਸ਼ਬਦ ਕਹੇ ਵੀ ਲੜੇ ਆ ਉਹ, ਪਰ ਉਹ ਤਰੀਕਾ ਗਲਤ ਸੀ ਉਹ। ਫਿਰ ਜੇ ਲੜੇ, ਫਿਰ ਲੜੇ ਤਾਂ ਹੋਏ ਨਾ, ਫਿਰ ਗਲਤ ਗੱਲ ਲਈ ਲੜੇ ਸੀ ਨਾ ਉਹ, ਉਹ ਤਾਂ ਲੜਾਈ ਗਲਤ ਸੀ ਫਿਰ ਤਾਂ। ਤੋ ਠੀਕ ਇਹਦੀ ਲੜਾਈ ਹੈ, ਠੀਕ ਆ ਆਰ ਐਸ ਐਸ ਦੀ ਲੜਾਈ ਠੀਕ ਹੈ, ਜਿਹਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਕੋਈ ਨਾ ਕੋਈ।
ਨਹੀਂ, ਉਹਦੇ ਵਿੱਚ ਆ ਵੀ ਗੱਲ ਆਖੀ ਉਹਨਾਂ ਨੇ ਕਿ ਕਹਿੰਦੇ ਕਿ ਹਥਿਆਰਬੰਦ ਇਹ ਲੜੇ ਆ ਤੇ ਉਹ ਗਲਤ ਸੀ ਤੇ ਮਹਾਤਮਾ ਗਾਂਧੀ ਦਾ ਤਰੀਕਾ ਸਹੀ ਸੀ।
ਮੈਂ ਫੇਰ ਦੁਹਰਾਉਣਾ, ਮਸਲਾ ਹਥਿਆਰਬੰਦ ਜਾਂ ਨਾ ਹਥਿਆਰਬੰਦ ਹੋਣ ਦਾ ਨਹੀਂ ਹੈ। ਅੰਗਰੇਜ਼ਾਂ ਨੂੰ ਹਰ ਹੀਲੇ ਕੱਢਿਆ ਜਾਣਾ ਚਾਹੀਦਾ। ਉਹ 'ਚ ਸ਼ਾਂਤੀਪੂਰਨ ਅੰਦੋਲਨ ਵੀ ਹੈ ਅਤੇ ਗੈਰ ਹਿੰਸਾ ਦਾ ਅਤੇ ਹਿੰਸਾ ਦਾ ਅੰਦੋਲਨ ਵੀ ਹੈ। ਹਿੰਸਾ ਦੇ ਅੰਦੋਲਨ ਨੇ ਬਾਅਦ 'ਚ ਬਹੁਤ ਸਾਰੇ ਲੋਕਾਂ ਨੇ ਸੁਧਾਰ ਕੀਤਾ ਆਪਣੇ ਆਪ 'ਚ ਵੀ ਇੱਦਾਂ ਦੀ ਆਹ ਛੋਟੀ ਹਿੰਸਾ ਨਾਲ ਫਾਇਦਾ ਨਹੀਂ ਹੈ, ਲੇਕਿਨ ਸਾਡੀਆਂ ਕਾਰਵਾਈਆਂ ਅੰਗਰੇਜ਼ ਦੇ ਖਿਲਾਫ ਹੈ। ਅਸੀਂ ਇਹ ਦੇਖਣਾ ਆ ਵੀ ਅੰਗਰੇਜ਼ਾਂ ਦੇ ਖਿਲਾਫ ਕਾਰਵਾਈਆਂ ਸੀ ਕਿ ਅੰਗਰੇਜ਼ਾਂ ਦੇ ਹੱਕ ਵਿੱਚ ਸੀ। ਸੁਭਾਸ਼ ਚੰਦਰ ਬੋਸ ਆ, ਸੁਭਾਸ਼ ਚੰਦਰ ਬੋਸ ਜਰਮਨ ਦੇ ਕਹਿਣ ਦੇ ਉੱਤੇ ਉਹਨੇ I N A ਬਣਾਈ, ਜਰਮਨ ਦੀ ਸਹਾਇਤਾ ਕੀਤੀ ਸੈਕਿੰਡ ਵਰਲਡ ਵਾਰ 'ਚ। ਉਹ ਜਰਮਨ ਦੇ ਖਿਲਾਫ ਸਾਰੀ ਦੁਨੀਆ ਸੀ, ਭਾਰਤ ਵੀ ਅਸੀਂ ਲੜੇ, ਭਾਰਤ ਦੇ ਲੋਕ ਚਾਹੁੰਦੇ ਸੀ ਫਾਸ਼ੀਵਾਦ ਨਾ ਆਵੇ, ਲੇਕਿਨ ਜਿਹੜਾ ਸੁਭਾਸ਼ ਚੰਦਰ ਬੋਸ ਦਾ I N A ਬਣਾਉਣਾ, ਚਾਹੇ ਉਹਨੇ ਜਰਮਨ ਦੇ ਜਾਪਾਨ ਦੇ ਕਹਿਣ 'ਤੇ ਬਣਾਈ, ਉਹਨਾਂ ਦੀ ਹਮਾਇਤ ਕੀਤੀ ਲੜਾਈ 'ਚ, ਪਰ ਉਹਦਾ ਅਸਲ ਇਰਾਦਾ ਤਾਂ ਇਹ ਸੀ ਭਾਰਤ ਦੀ ਆਜ਼ਾਦੀ ਦਾ।
ਅਸਲ ਇਰਾਦੇ ਨੂੰ ਦੇਖਾਂਗੇ ਜੇ, ਫੇਰ ਤਾਂ ਸਾਨੂੰ ਸੁਭਾਸ਼ ਚੰਦਰ ਬੋਸ ਯੋਧਾ ਮਿਲੇਗਾ। ਤੇ ਜੇ ਅਸੀਂ ਕਹੀ ਜਾਵਾਂ ਵੀ ਹਿੰਸਾ ਕਰਦਾ ਸੀ ਉਹ ਤਾਂ ਉਹ ਤਾਂ ਜਰਮਨ ਦੇ ਕਿਸੇ ਨੇ ਫੌਜ ਬਣਾਈ ਸੀ I N A, ਉਹ ਤਾਂ ਜੀ ਫਿਰ ਉਹ ਤਾਂ ਅੰਦੋਲਨ ਗਲਤ ਸੀ, ਫੇਰ ਤੁਹਾਨੂੰ ਸੁਭਾਸ਼ ਚੰਦਰ ਬੋਸ ਨੂੰ ਹੋਰ ਤਰ੍ਹਾਂ ਦੇਖਣਾ ਹੋਵੇਗਾ। ਇਸ ਲਈ ਮੁੱਦਾ ਇੱਥੇ ਇਹ ਨਹੀਂ ਹੈ ਵੀ ਕੋਈ ਹਿੰਸਾਵਾਦੀ ਹੈ ਤਾਂ ਅਹਿੰਸਾਵਾਦੀ ਹੈ, ਦੋਨਾਂ ਦਾ ਪਰਪਸ ਕੀ ਹੈ। ਜਿੱਥੇ ਅਹਿੰਸਾ ਨੇ ਰੋਲ ਬਹੁਤ ਅਦਾ ਕੀਤਾ, ਉੱਥੇ ਜਿਹੜੇ ਖਾੜਕੂ ਸੰਘਰਸ਼ ਸਨ ਇਨਕਲਾਬੀ ਲੋਕਾਂ ਦੇ, ਉਹਨੇ ਵੀ ਬਹੁਤ ਵੱਡਾ ਰੋਲ ਕੀਤਾ। ਭਗਤ ਸਿੰਘ ਦੀ ਕੁਰਬਾਨੀ ਨੇ, ਸ਼ਹਾਦਤ ਨੇ ਨੌਜਵਾਨਾਂ ਨੂੰ ਖੜ੍ਹੇ ਕਰ ਦਿੱਤਾ। ਮੇਰਾ ਇਹ ਕੰਮ ਸ਼ਾਇਦ ਕੋਈ ਹੋਰ ਬੰਦਾ ਕਹੇ ਜੀ ਮੈਂ ਇੱਕ ਚੁੱਪ ਕਰਕੇ ਚੌਂਕ 'ਚ ਖੜ੍ਹ ਕੇ ਨਾਅਰਾ ਮਾਰ ਕੇ ਕਰ ਦਊਂਗਾ, ਉਹ ਨਹੀਂ ਕਰ ਸਕਦਾ। ਜਿਹੜੀ ਸਰਾਭੇ ਨੇ ਜ਼ਿੰਦਗੀ ਵਾਰੀ ਅਮਰੀਕਾ ਤੋਂ ਆ ਕੇ ਲੋਕਾਂ ਨੂੰ ਇੰਸਪਾਇਰ ਕੀਤਾ ਵੀ ਦੇਸ਼ ਵਾਸਤੇ ਕੀ ਕਰਨਾ ਚਾਹੀਦਾ। ਲੇਕਿਨ ਇਹ ਮੁੱਦਾ ਨਹੀਂ ਇੱਥੇ, ਮਸਲਾ ਇਹ ਵੀ ਉਹ ਰਾਹ ਗਲਤ ਠੀਕ ਸੀ, ਬਲਕਿ ਮੈਂ ਤਾਂ ਇਹ ਕਹੂੰਗਾ ਵੀ ਇਸ ਰਾਹ ਨੇ ਵੀ ਅੰਗਰੇਜ਼ਾਂ ਨੂੰ ਜ਼ਿਆਦਾ ਡਰਾਇਆ ਔਰ ਉਹ ਭਾਰਤ ਛੱਡਣ ਲਈ ਮਜਬੂਰ ਹੋਏ ਆ। ਹਾਲਾਂਕਿ ਕੋਈ ਹਿੰਸਕ ਅੰਦੋਲਨ ਬਾਰੇ ਉਹਨਾਂ ਦੀ ਇੱਕ ਤਾਂ ਇਹ ਨਹੀਂ ਸੀ ਰਿਹਾ ਵੀ ਅਸੀਂ ਸਾਰੇ ਹਿੰਸਾ ਕਰਕੇ ਤਾਂ ਅਸੀਂ ਇਹ ਕੰਮ ਪੂਰਾ ਕਰ ਲਿਆ। ਗਦਰ ਪਾਰਟੀ ਵੀ ਉਹਦਾ ਗੱਲ ਕਾਮਯਾਬ ਨਹੀਂ ਹੋਈ ਆ ਕੇ। ਭਗਤ ਸਿੰਘ ਹੋਰਾਂ ਨੇ ਬਹੁਤ ਆਪਣਾ ਵਿਚਾਰਾਂ ਨੂੰ ਤਜਰਬੇ ਆਧਾਰ 'ਤੇ ਬਦਲਿਆ ਬਹਿ ਕੇ। ਉਹਨਾਂ ਨੇ ਕਿਹਾ ਹਿੰਸਾ ਕੀਤੀ, ਪਰ ਉਹ ਹਿੰਸਾ ਇਨਕਲਾਬੀ ਸੀ, ਪਰ ਸਾਨੂੰ ਸਮਝ ਲੱਗ ਗਈ ਆ ਹੁਣ ਵੀ ਅਸਲੀ ਤਾਕਤ ਲੋਕ ਹੁੰਦੇ ਆ, ਲੋਕਾਂ ਨੂੰ ਇਕੱਠੇ ਕਰੋ ਮਤਲਬ। ਲੇਕਿਨ ਉਹਨਾਂ ਦੇ ਜਿਹੜੀ ਜ਼ਿੰਦਗੀ 'ਚ ਹਿੰਸਾ ਜਾਂ ਹਿੰਸਾ ਆ, ਉਹ ਉਹਨਾਂ 'ਤੇ ਨਿਰਭਰ ਨਹੀਂ ਕਰਦੀ, ਦੁਸ਼ਮਣ 'ਤੇ ਕਰਦੀ ਆ। ਜੇ ਦੁਸ਼ਮਣ ਤੁਹਾਨੂੰ ਮਾਰਨਾ ਚਾਹੁੰਦਾ ਆ ਤੇ ਤੁਸੀਂ ਕੀ ਦੁਸ਼ਮਣ ਦਾ ਟਾਕਰਾ ਕਰਨ ਲਈ ਤੁਸੀਂ ਤਿਆਰੀ ਨਹੀਂ ਕਰੋਗੇ? ਇਸ ਲਈ ਇਹ ਇਸ਼ੂ ਨੂੰ ਵਿਗਾੜਨ ਦਾ ਮਸਲਾ ਆ। ਅਸਲ 'ਚ ਆਰ ਐਸ ਐਸ ਦਾ ਇਰਾਦਾ ਇਹ ਆ ਵੀ ਜਿਹੜੇ ਦੇਸ਼ ਭਗਤਾਂ ਨੇ ਬਰਾਬਰਤਾ ਦੀ ਲੜਾਈ ਲੜੀ ਆ, ਜਿਹੜੇ ਮਜ਼ਦੂਰਾਂ ਕਿਸਾਨਾਂ ਦਾ ਰਾਜ ਚਾਹੁੰਦੇ ਸਨ, ਜਿਹੜੇ ਔਰਤਾਂ ਦੀ ਬਰਾਬਰਤਾ ਚਾਹੁੰਦੇ ਸਨ, ਜਿਹੜੇ ਜਾਤ ਪਾਤ ਨਹੀਂ ਚਾਹੁੰਦੇ ਸਨ, ਉਹਨਾਂ ਨੂੰ ਕਿਸੇ ਨਾ ਕਿਸੇ ਬਾਰੇ ਨਿੰਦਣਾ ਉਹਨਾਂ ਨੇ। ਕਦੀ ਹਿੰਸਾ ਦੇ ਨਾਂ 'ਤੇ ਨਿੰਦਣਗੇ ਉਹ, ਕਦੀ ਇਹ ਕਹਿਣਗੇ ਜੀ ਉਹ ਤਾਂ ਇਸ ਉਹਨਾਂ ਨੇ ਆਹ ਫਲਾਨਾ ਕੰਮ ਜਿਹੜਾ ਕੀਤਾ ਸੀ ਉਹ ਹਿੰਦੂਆਂ ਦੇ ਖਿਲਾਫ ਕੀਤਾ ਸੀ। ਨਿਸ਼ਾਨਾ ਉਹਨਾਂ ਦਾ ਇਹ ਆ ਵੀ ਇਸ ਵਿਚਾਰ ਨੂੰ ਨਿੰਦਿਆ ਜਾਵੇ ਔਰ ਅੰਗਰੇਜ਼ਾਂ ਦੇ ਹੱਕ 'ਚ ਖੜ੍ਹੇ ਹੋ ਕੇ ਵੀ ਆਪਣੀ ਸਿਫਤ ਕੀਤੀ ਜਾਵੇ ਵੀ ਅਸੀਂ ਤਾਂ ਫਿਰ ਵੀ ਬਹੁਤ ਚੰਗੇ ਹਾਂ, ਔਰ ਆਪਣੇ ਆਪ ਨੂੰ ਹਾਲਾਂਕਿ ਕਹਿਣਾ ਹੀ ਚਾਹੀਦਾ ਵੀ ਅਸੀਂ ਅੰਗਰੇਜ਼ਾਂ ਦੇ ਟੋਡੀ ਰਹੇ ਹਾਂ, ਇਹ ਆਜ਼ਾਦੀ ਦੇ ਪਰਵਾਨੇ ਰਹੇ ਆ, ਲੜਾਈ ਦੇ ਅਲੱਗ-ਅਲੱਗ ਰਾਹ ਸੀ, ਅਸੀਂ ਆਪਣੀ ਸਵੈ ਨੁਕਤਾਚੀਨੀ ਕਰਦੇ ਹਾਂ ਵੀ ਅਸੀਂ ਸੰਤਾਲੀ ਤੱਕ ਰੋਲ ਠੀਕ ਅਦਾ ਨਹੀਂ ਕੀਤਾ। ਇਹ ਸੁਣਨਾ ਲੋਕਾਂ ਨੂੰ ਇਹ ਚਾਹੀਦਾ ਜ਼ਬਾਨ ਇਹਨਾਂ ਦੀ ਚੋਂ। ਇਹ ਕਹਿਣ ਦੀ ਬਜਾਏ ਆਪਣਾ ਗਦਾਰੀ ਕਰਨ ਦਾ ਕੰਮ ਵੀ ਠੀਕ ਕਹੀ ਜਾਂਦੇ ਆ, ਅੰਗਰੇਜ਼ਾਂ ਦਾ ਸਾਥ ਨੂੰ ਵੀ ਜਸਟੀਫਾਈ ਕਰੀ ਜਾਂਦੇ ਆ, ਗਾਂਧੀ ਨੂੰ ਗੋਲੀ ਮਾਰਨ ਦਾ ਕੰਮ ਵੀ ਠੀਕ ਕਹੀ ਜਾਂਦੇ ਆ, ਗਾਂਧੀ ਨੂੰ ਸਲਾਮ ਕਰਨ ਦਾ ਮਨ ਵੀ ਠੀਕ ਕਹੀ ਜਾਂਦੇ ਆ ਵੀ ਉਹਨੂੰ ਮੱਥਾ ਵੀ ਟੇਕਣਾ ਚਾਹੀਦਾ। ਜਾਣੀ ਮਤਲਬ ਤੁਸੀਂ ਇਹਨਾਂ ਦਾ ਪਹਿਚਾਣ ਨਹੀਂ ਕਰ ਸਕਦੇ ਵੀ ਇਹਨਾਂ ਦਾ ਸਟੈਂਡ ਕੀ ਆ। ਬੇਸਿਕ ਤੌਰ 'ਤੇ ਦਾ ਸਟੈਂਡ ਫਾਸ਼ੀ ਕਿਸਮ ਦਾ ਫਿਰਕੂ ਸਟੈਂਡ ਇਹਨਾਂ ਦਾ। ਇਹ ਹਰ ਤਰੀਕੇ ਨਾਲ ਭਾਰਤ ਵਿੱਚ ਫਿਰਕੂ ਅੱਗ ਲਾਉਣਾ ਚਾਹੁੰਦੇ ਆ, ਘੱਟ ਗਿਣਤੀਆਂ 'ਤੇ ਹਮਲੇ ਕਰਨਾ ਚਾਹੁੰਦੇ ਆ, ਔਰ ਇਹਨਾਂ ਦਾ ਅੰਤਮ ਨਿਸ਼ਾਨਾ ਹਿੰਦੂਆਂ ਦੀ ਵੱਡੀ ਵਸੋਂ ਉੱਤੇ ਵੀ ਹਮਲਾ ਕਰਨ ਦਾ ਆ। ਹੁਣ ਆ ਪਿਛਲੇ ਦਿਨ ਤੁਸੀਂ ਦੇਖ ਲਿਆ ਵੀ ਜਿਹੜਾ ਸਿਰੜੀ ਵਾਲਾ ਸਾਈਂ ਬਾਬਾ, ਜਿਹਦੇ ਨੌ ਕਰੋੜ ਸ਼ਰਧਾਲੂ ਆ, ਜਿਹਦੇ 'ਚ ਵੱਡੀ ਗਿਣਤੀ ਹਿੰਦੂਆਂ ਦੀ ਆ, ਉਹਦੀ ਫੋਟੋ ਲਾਤੀ ਇੱਕ ਮੰਦਰ ਦੇ ਵਿੱਚ, ਅਖਾੜ ਮਾਰੀ ਵੀ ਨਹੀਂ ਨਹੀਂ ਸ਼ਿਵ ਜੀ ਦੇ ਮੰਦਰ 'ਚ ਇਹਦੀ ਫੋਟੋ ਕਿੱਦਾਂ ਲੱਗ ਜਾਊਗੀ। ਮੈਂ ਮੇਰਾ ਨਹੀਂ ਮੈਂ ਨਹੀਂ ਕਿਤੇ ਮੇਰਾ ਮੈਂ ਕਹਾਂ ਵੀ ਮੈਂ ਬਹੁਤ ਜ਼ਿਆਦਾ ਪੁਜਾਰੀ ਹਾਂ ਜਾਂ ਕਿਸੇ ਦਾ, ਮੈਂ ਮੈਂ ਇਸ ਸੰਬੰਧ ਇਸ 'ਚ ਨਹੀਂ, ਪਰ ਮੈਂ ਧਰਮ ਦੀ ਆਜ਼ਾਦੀ ਦਾ ਲੰਬਰਦਾਰ ਹਾਂ।
ਜਿੱਦਾਂ ਦਾ ਮੈਨੂੰ ਅਧਿਕਾਰ ਸ਼ਿਵਜੀ ਨੂੰ ਪੂਜਣ ਦਾ ਆ, ਉੱਦਾਂ ਹੀ ਜਿਹੜਾ ਸ਼ਿਰਡੀ ਵਾਲਾ ਬਾਬਾ ਉਹਨੂੰ ਪੂਜਣ ਦਾ ਲੋਕਾਂ ਨੂੰ ਵੀ ਅਧਿਕਾਰ ਆ। ਮੈਨੂੰ ਜਿੰਨਾ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਦਾ ਅਧਿਕਾਰ ਆ, ਓਨਾ ਕਿਸੇ ਮੁਸਲਮਾਨ ਨੂੰ ਮਸਜਿਦ ਜਾ ਕੇ ਨਮਾਜ਼ ਪੜ੍ਹਨ ਦਾ ਅਧਿਕਾਰ ਵੀ ਆ। ਕਿਸੇ ਹਿੰਦੂ ਨੂੰ ਮੰਦਰ ਜਾ ਕੇ ਮਾਤਾ ਦੀਆਂ ਭੇਟਾਂ ਪੜ੍ਹਨ ਦਾ ਵੀ ਅਧਿਕਾਰ ਆ। ਮੈਂ ਧਰਮ ਦੀ ਆਜ਼ਾਦੀ ਦਾ ਲੰਬਰਦਾਰ ਆ। ਲੇਕਿਨ ਇਹ ਲੋਕ ਆ, ਪਹਿਲਾਂ ਤਾਂ ਇਹ ਕਹਿ ਕੇ ਵੀ ਹਿੰਦੂਆਂ ਦਾ ਰਾਸ਼ਟਰ ਚਾਹੀਦਾ, ਹੁਣ ਉਹ ਜਿਹੜੇ ਨੌ ਕਰੋੜ ਦੀ ਆਸਥਾ ਹਿੰਦੂਆਂ ਦੀ ਬਣੀ ਆ ਸ਼ਿਰਡੀ ਵਾਲੇ ਤੇ, ਉਹਦਾ ਨਾਸ ਕਰਤਾ ਵੀ ਕਿ ਚੱਲ ਪਾਸੇ, ਉਹਦੀ ਫੋਟੋ ਸਿੱਟਤੀ ਔਰ ਕਹਤਾ ਹਿੰਦੂ, ਇਹ ਤਾਂ ਹਿੰਦੂ ਹੀ ਨਹੀਂ ਹੈ, ਤਾਂ ਮੁਸਲਮਾਨਾਂ ਦਾ ਬੰਦਾ ਸੀ ਕੋਈ। ਜਾਣੀ ਮਤਲਬ ਹਰ ਗੱਲ 'ਚ ਇਹ ਰੰਗ ਦੇਖਦੇ ਆ। ਔਰ ਇਹ ਵੀ ਇੱਕ ਜਿਹੜੀ ਘਟਨਾ ਵਾਪਰੀ ਆ ਫਰੀਦਾਬਾਦ ਦੀ, ਜਿਹਦੇ 'ਚ ਇੱਕ ਆਰੀਅਨ ਮਿਸ਼ਰਾ ਨਾਂ ਦਾ ਮੁੰਡਾ ਨੌਜਵਾਨ ਹਿੰਦੂ ਜਿਹੜਾ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਆ, ਉਹਨੂੰ ਇੱਕ ਨਾਮ ਨਿਹਾਦ ਗਊ ਰੱਖਕ ਕਹਿੰਦੇ ਆ, ਜਿੱਦਾਂ ਗੋਲੀਆਂ ਮਾਰੀਆਂ, ਪਹਿਲਾਂ ਮਾਰੀਆਂ ਬਚ ਗਿਆ, ਤੀਹ ਕਿਲੋਮੀਟਰ ਦੂਰ ਜਾ ਕੇ ਘੇਰ ਕੇ ਫਿਰ ਗੋਲੀਆਂ ਮਾਰ ਕੇ ਮਾਰਿਆ। ਹਾਂ ਜੀ, ਇਹ ਤਾਂ ਤਾਂ ਮਾਰਦਾ ਵੀ ਅਸੀਂ ਸੰਤ ਭੁਲੇਖਾ ਲੱਗਾ ਸੀ ਗਊ, ਇਹ ਗਊ ਦਾ ਮਾਸ ਕਰਦਾ ਖਾਂਦਾ। ਅੰਦਾਜ਼ਾ ਕਰੋ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਇਹ ਬਹਿ ਕੇ ਵੀ ਤੁਸੀਂ ਗਊ ਦੇ ਨਾਂ 'ਤੇ ਬੰਦਾ ਮਾਰੋ? ਔਰ ਦੁਬਾਰਾ ਜਦੋਂ ਤੁਸੀਂ ਦੁਬਾਰਾ ਫੇਰ ਘੇਰ ਲਿਆ ਇਕੱਲੇ ਮੁੰਡੇ ਨੂੰ, ਉਹਨੂੰ ਪੁੱਛ ਲਓ ਜਾ ਕੇ ਵੀ ਤੂੰ ਕੌਣ ਆ। ਵੈਸੇ ਤਾਂ ਉਹਦੀ ਮਾਤਾ ਨੇ ਬਹੁਤ ਅੱਛਾ ਕਿਹਾ, ਉਹ ਕਹਿੰਦੀ ਵੀ ਜੇ ਤੁਸੀਂ ਮੇਰਾ ਮੁੰਡਾ ਇਸ ਕਰਕੇ ਮਾਰਿਆ ਵੀ ਮੁਸਲਮਾਨ ਆ ਭੁਲੇਖੇ ਨਾਲ, ਇਹ ਵੀ ਗੁਨਾਹ ਆ, ਕਿਉਂਕਿ ਮੁਸਲਮਾਨ ਦਾ ਬੱਚਾ ਵੀ ਓਨਾ ਹੀ ਪਿਆਰਾ ਮੈਨੂੰ ਜਿੰਨਾ ਮੇਰਾ ਬੱਚਾ ਪਿਆਰਾ ਆ। ਤੁਸੀਂ ਇਹ ਕਹੋ ਵੀ ਮੁਸਲਮਾਨਾਂ ਦਾ ਮੁੰਡਾ ਹੁੰਦਾ ਤਾਂ ਮੈਂ ਚੰਗਾ ਕਹਿੰਦੀ ਨਾ, ਉਹ ਵੀ ਬੱਚਾ ਮੇਰਾ ਸੀ, ਇਹ ਵੀ ਮੇਰਾ ਬੱਚਾ ਮੇਰਾ ਆ। ਇਹਦਾ ਤਾਂ ਅਸੀਂ ਵਾਰ-ਵਾਰ ਲੋਕੀ ਮੂੰਹ ਭੰਨ ਰਹੇ ਆਰ ਐਸ ਐਸ ਦਾ, ਲੇਕਿਨ ਇਹਨੂੰ ਮੈਂ ਸ਼ਰਮ ਮਹਿਸੂਸ ਨਹੀਂ ਹੁੰਦੀ। ਜਿਹੜਾ ਨੀਰਜ ਚੋਪੜਾ ਨੇ ਮਾਤਾ ਨੇ ਕਿਹਾ, ਨੀਰਜ ਚੋਪੜਾ ਦੂਜੇ ਨੰਬਰ 'ਤੇ ਆਇਆ ਭਾਲੇ ਦੀ, ਤੇ ਜਿਹੜਾ ਪਾਕਿਸਤਾਨ ਦਾ ਨਦੀਮ ਆ ਉਹ ਇੱਕ ਪਹਿਲੇ ਨੰਬਰ 'ਤੇ ਆਇਆ। ਇਹ ਤਾਂ ਜੇ ਕਦੇ ਉਲਟ ਹੁੰਦਾ ਤਾਂ ਕਹਿੰਦੇ ਅਸੀਂ ਤਾਂ ਢਾਹ ਲਿਆ ਪਾਕਿਸਤਾਨ ਨੂੰ, ਪਰ ਨਦੀਮ ਦੀ ਮਾਂ ਕਹਿੰਦੀ ਆ ਵੀ ਨਹੀਂ, ਮੈਂ ਅੱਲਾ ਦੇ ਕੋਲ ਦੁਆ ਕਰਾਂਗੀ ਵੀ ਉਹ ਨੀਰਜ ਚੋਪੜੇ ਨੂੰ ਵੀ ਸੋਨੇ ਦਾ ਤਗਮਾ ਦਵਾਵੇ। ਤੇ ਨੀਰਜ ਚੋਪੜਾ ਦੀ ਮਾਂ ਕਹਿੰਦੀ ਕੋਈ ਗੱਲ ਨਹੀਂ, ਸਾਡੇ ਪੁੱਤ ਆ ਦੋਨੋਂ ਹੀ, ਇਹ ਸਾਡੇ ਘਰੇ ਸੋਨੇ ਤਗਮਾ ਤੇ ਚਾਂਦੀ ਤਗਮਾ ਆਇਆ। ਇਹ ਆ ਭਾਰਤ ਦਾ ਇਤਿਹਾਸ, ਇਹ ਆ ਭਾਰਤ ਜਿਹਨੂੰ ਤੋੜਨਾ ਚਾਹੁੰਦੀ ਆਰ ਐਸ ਐਸ ਕਿਸੇ ਨਾ ਕਿਸੇ ਬਹਾਨੇ, ਕਦੀ ਮਹਾਤਮਾ ਗਾਂਧੀ ਦੇ ਬਹਾਨੇ, ਕਦੀ ਭਗਤ ਸਿੰਘ ਦੇ ਬਹਾਨੇ, ਕਦੀ ਗਊ ਮਾਸ ਦੇ ਬਹਾਨੇ, ਕਦੀ ਜ਼ਾਤ ਪਾਤ ਦੇ ਬਹਾਨੇ। ਅਸਲ 'ਚ ਉਹਦਾ ਇਰਾਦਾ ਇਹ ਆ ਵੀ ਭਾਰਤ ਜਿਹੜੀ ਫੁਲਵਾੜੀ ਵੱਖ-ਵੱਖ ਰੰਗਾਂ ਦੀ ਆ, ਇਹਨੂੰ ਫੁਲਵਾੜੀ ਨੂੰ ਤਬਾਹ ਕਰਕੇ ਆਪਣੀ ਮਰਜ਼ੀ ਦੇ ਰੰਗ ਵਾਲਾ ਇੱਕ ਤਾਨਾਸ਼ਾਹੀ ਰਾਜ ਲਿਆਂਦਾ ਜਾਵੇ, ਇੱਕ ਧਰਮ ਦਾ ਬੋਲਬਾਲਾ ਹੋਵੇ, ਉਹਦੇ ਨਾਂ 'ਤੇ ਵੀ ਜੋ ਅਣਮਨੁੱਖੀ ਕਾਰਵਾਈਆਂ ਕਰਨੀਆਂ ਉਹ ਵੀ ਕੀਤੀਆਂ ਜਾਣ ਧਰਮ ਦੇ ਪਰਦੇ ਥੱਲੇ, ਜਿੱਦਾਂ ਮੁਸਲਮਾਨ ਸ਼ਾਸਨ ਵਾਲੇ ਕਰਦੇ ਆ। ਹੁਣ ਪਾਕਿਸਤਾਨ 'ਚ ਮੁਸਲਮਾਨਾਂ ਦੇ ਨਾਂ 'ਤੇ ਜੋ ਜ਼ਿਆਦਤੀਆਂ ਲੋਕਾਂ ਨਾਲ ਹੋਈਆਂ ਉਹਨੂੰ ਭੁੱਲਿਆ ਥੋੜ੍ਹੀ ਜਾ ਸਕਦਾ। ਇੱਦਾਂ ਦਾ ਰਾਜ ਭਾਰਤ ਵਿੱਚ ਚਾਹੁੰਦੇ ਆ ਵੀ ਸੰਤਾਲੀ ਵਿੱਚ ਸਭ ਤੋਂ ਗਲਤੀ ਹੋ ਗਈ ਹੈ, ਅਸੀਂ ਤਾਂ ਸਾਂਝਾ ਰਾਜ ਬਣਾ ਲਿਆ ਮੁਸਲਮਾਨ ਹਿੰਦੂਆਂ ਦਾ ਧਰਮ ਨਿਰਪੱਖ, ਹੁਣ ਦੁਬਾਰਾ ਉਹ ਅਸੀਂ ਮੁੱਛਾਂ ਮੁੜ ਕੇ ਉਹ ਜਿਹੜਾ ਕਵਰ ਅਪ ਕਰਨਾ ਅਤੇ ਭਾਰਤ ਵਿੱਚ ਵੀ ਮੁਸਲਮਾਨਾਂ ਵਰਗਾ ਰਾਜ ਲਿਆਉਣਾ ਆ। ਉੱਥੇ ਫਿਰ ਲੋਕਾਂ ਨਾਲ ਜੋ ਜ਼ਿਆਦਤੀਆਂ ਹੋਣਗੀਆਂ ਜਿੱਦਾਂ ਪਾਕਿਸਤਾਨ 'ਚ ਹੁੰਦੀਆਂ, ਅਸੀਂ ਭਾਰਤ ਵਿੱਚ ਕਰਾਂਗੇ, ਫਿਰ ਬਰਾਬਰੀ ਆ ਜਾਏਗੀ। ਇਸ 'ਚੋਂ ਲੱਗੇ ਹੋਏ ਆ। ਇਸ ਸਾਨੂੰ ਉਹਨਾਂ ਦੀ ਸਾਜ਼ਿਸ਼ ਨੂੰ ਸਮਝਣਾ ਚਾਹੀਦਾ।
ਉਹ ਨਾ ਗਾਂਧੀ ਦੇ ਪਿਆਰੇ ਆ, ਉਹਦੇ ਕੋਈ ਉਪਾਸ਼ਕ ਆ, ਨਾ ਉਹ ਭਗਤ ਸਿੰਘ ਦੇ ਉਪਾਸ਼ਕ ਆ। ਉਹ ਤਾਂ ਉਹਦੇ ਆਪਣੇ ਕੰਮ ਨੂੰ ਠੀਕ ਸਿੱਧ ਕਰਨ ਲਈ ਉਹ ਪਾੜਾ ਪਾਉਂਦੇ ਆ। ਔਰ ਕਦੀ ਉਹ ਹਿੰਸਾ ਤੇ ਅਹਿੰਸਾ ਦਾ, ਕਦੀ ਉਹ ਭਗਤ ਸਿੰਘ ਦਾ ਤੇ ਗਾਂਧੀ ਦਾ। ਇਹ ਬਹੁਤ ਨਿੰਦਣਯੋਗ ਆ। ਪੰਜਾਬੀਆਂ ਨੂੰ ਖਾਸ ਤੌਰ 'ਤੇ ਸਮਝਣਾ ਚਾਹੀਦਾ ਵੀ ਆਰ ਐਸ ਐਸ ਪੰਜਾਬ ਦੇ ਧਰਤੀ 'ਤੇ ਜੇ ਪੈਰ ਲਾ ਗਈ ਤੇ ਸਮਝ ਲਓ ਪੰਜਾਬ ਦੀ ਵਿਰਾਸਤ, ਸਾਡੀ ਮਾਣਮੱਤੀ ਖਤਰੇ 'ਚ ਪੈਦਾ ਹੋ ਜਾਏਗੀ। ਸਾਡਾ ਗੁਰੂਆਂ ਦਾ ਇਤਿਹਾਸ, ਸਾਡਾ ਜਿਹੜਾ ਭਗਤਾਂ ਦੀ ਬਾਣੀ ਦਾ ਇਤਿਹਾਸ ਆ, ਜਿਹੜਾ ਸਾਡਾ ਬਹੁਤ ਮਾਣ ਮੱਤਾ ਇਨਕਲਾਬੀਆਂ ਦਾ ਇਤਿਹਾਸ ਆ, ਉਹਨੂੰ ਤਬਾਹ ਕਰ ਦੇਗੀ ਆਰ ਐਸ ਐਸ। ਹਰ ਕੀਮਤ ਦੇ ਉੱਤੇ, ਚਾਹੇ ਗਰੇਵਾਲ ਹੋਵੇ ਚਾਹੇ ਕੋਈ ਹੋਰ ਹੋਵੇ, ਭਾਰਤ ਦੀ ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ ਆਰ ਐਸ ਐਸ ਦੇ ਪੈਰ ਨਹੀਂ ਲੱਗਣੇ ਚਾਹੀਦੇ। ਲੋਕਾਂ ਨੂੰ ਸੁਚੇਤ ਕਰੀਏ ਬਹਿ ਕੇ ਵੀ ਕਿੰਨਾ ਦੁਸ਼ਮਣ ਹੈ ਭਾਰਤ ਦਾ ਅਤੇ ਪੰਜਾਬ ਦੇ ਲੋਕ ਆਰ ਐਸ ਐਸ ਵਾਲੇ, ਇਹਨਾਂ ਤੋਂ ਸੁਚੇਤ ਹੋ ਜਾਓ ਲੋਕਾਂ ਨੂੰ।
ਅੱਛਾ, ਜਾਂਦੇ ਜਾਂਦੇ ਮੈਂ ਤੁਹਾਡੇ ਤੋਂ ਇੱਕ ਹੋਰ ਗੱਲ ਪੁੱਛਣੀ ਚਾਹੁੰਦਾ। ਇੱਕ ਨੈਰੇਟਿਵ ਜ਼ਰੂਰ ਚੱਲਿਆ ਇਸ ਡਿਸਕਸ਼ਨ ਤੋਂ ਬਾਅਦ, ਕਿਉਂਕਿ ਇੱਕ ਪਾਸੇ ਕੰਗਨਾ ਰਣੌਤ ਬੋਲਦੇ ਪਏ, ਦੂਜਾ ਪਾਸੇ ਹਰਜੀਤ ਗਰੇਵਾਲ ਉਹਨਾਂ ਨੂੰ ਜਵਾਬ ਦਿੰਦੇ ਨੇ, ਇੱਕੋ ਪਾਰਟੀ ਦੇ ਦੋ ਲੀਡਰ, ਹੁਣ ਦੋ ਵੱਖ-ਵੱਖ ਸੂਬੇ ਨੇ। ਨੈਰੇਟਿਵ ਇਹ ਕਹਿੰਦਾ ਆ ਕਿ ਇਹ ਦੋਵੇਂ ਲੀਡਰ ਆਪੋ ਆਪਣੇ ਸੂਬੇ ਦੇ ਵਿੱਚ ਬੀਜੇਪੀ ਦੀ ਚੜ੍ਹਤ ਚਾਹੁੰਦੇ ਆ, ਤਾਂ ਕਰਕੇ ਉਹ ਆਪਣੇ ਸੂਬੇ ਦੇ ਹਿਸਾਬ ਦੇ ਨਾਲ ਇੱਕ ਦੂਸਰੇ ਨਾਲ ਹੀ ਲੜੀ ਜਾਂਦੇ ਆ। ਆਪਸੀ ਟਕਰਾਰ ਇੱਕ ਪਲੈਨਡ ਟਕਰਾਰ ਹੈ ਇਹ ਕਿਹਾ ਜਾ ਰਿਹਾ।
ਬਿਲਕੁਲ, ਮੈਂ ਇਹੀ ਪਹਿਲਾਂ ਗੱਲ ਕਹੀ ਆ ਵੀ ਇਹ ਪਲਾਨ ਕਰਦੇ ਆ ਵੀ ਤੁਸੀਂ ਵੱਖ-ਵੱਖ ਸੂਬਿਆਂ 'ਚ ਕਿਹੜੀ ਅੱਗ ਲਾਉਣੀ, ਕਿਹੜਾ ਤਰੀਕਾ ਵਰਤਣਾ। ਜੇ ਗੋਆ 'ਚ ਵੋਟਾਂ ਮਿਲਦੀਆਂ ਬੀਫ ਨੂੰ ਵਰਤਾ ਕੇ, ਕਹੋਗੇ ਬੀਫ ਵਰਗੀ ਚੀਜ਼ ਕੋਈ ਨਹੀਂ ਹੈ, ਗਊ ਦਾ ਮਾਸ ਬਹੁਤ ਚੰਗਾ ਆ। ਜੇ ਉੱਤਰ ਨਾਰਥ ਈਸਟ ਵਿੱਚ ਮਿਲਦੀਆਂ ਵੋਟਾਂ, ਉੱਥੇ ਨਹੀਂ ਬੋਲਣਗੇ। ਜੇ ਕਾਓ ਬੈਲਟ ਜਿਹੜੀ ਆ, ਬਿਹਾਰ ਆ, ਯੂਪੀ ਆ, ਮੱਧ ਪ੍ਰਦੇਸ਼ ਆ, ਇੱਥੇ ਗਊ ਹੱਤਿਆ ਦਾ ਰੌਲਾ ਪਾਉਣਗੇ। ਪੰਜਾਬ ਦੇ ਵਿੱਚ ਕਹਿਣਗੇ ਵੀ ਪੰਜਾਬ ਜਿਹੜਾ ਆ, ਆਹ ਜਿਹੜੀ ਦੱਸੀ ਗੱਲ ਮੈਂ ਵੀ ਨਹੀਂ ਨਹੀਂ ਉਹਦਾ ਤਾਂ ਭਗਤ ਸਿੰਘ ਹੋਣੀ ਵੀ ਚੰਗੇ ਆ ਅਤੇ ਪੰਜਾਬ ਨਾਲ ਧੱਕੇ ਵੀ ਬਹੁਤ ਹੋਏ ਆ, ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ। ਲੇਕਿਨ ਉਹੀ ਬੰਦਾ ਹਰਿਆਣੇ ਜਾ ਕੇ ਕਹੂਗਾ ਵੀ ਪੰਜਾਬ ਨੇ ਲੁੱਟ ਕੇ ਖਾ ਲਿਆ ਸਾਨੂੰ ਬਹਿ ਕੇ, ਦੁਸ਼ਮਣ ਆ ਸਾਡਾ ਪੰਜਾਬ ਤਾਂ ਬਹਿ ਕੇ। ਜਾਣੀ ਬੀਜੇਪੀ ਦੇ ਵਿੱਚ ਇਹ ਪਲਾਨ ਹੁੰਦਾ ਆ ਬਹਿ ਕੇ ਵੀ ਲੋਕਾਂ ਨੂੰ ਮੂਰਖ ਕਿੱਦਾਂ ਬਣਾਉਣਾ, ਕਿਤੇ ਕਿਹੜੇ ਧਰਮ ਬਾਰੇ ਗੱਲ ਆਹ ਕਰਨੀ ਆ, ਕਿਹੜੇ ਦੇ ਸੂਬੇ ਬਾਰੇ ਆਹ ਗੱਲ ਕਰਨੀ ਆ, ਕਿਹੜੀ ਕੌਮੀਅਤ ਬਾਰੇ ਗੱਲ ਕਰਨੀ ਆ। ਹੁਣ ਮੋਦੀ ਸਾਹਿਬ ਆ, ਉਹ ਜਿੱਥੇ ਜਾਂਦੇ ਨਾ ਜਾ ਕੇ ਬੜਾ ਹੁਣ ਤਾਂ ਮਾਹੌਲ ਜਿਹਾ ਬਣ ਗਿਆ ਵੀ ਮੈਨੂੰ ਜੀ ਇਹ ਤੁਹਾਡੀ ਧਰਤੀ ਨਾਲ ਬੜਾ ਪਿਆਰ ਆ, ਮੈਨੂੰ ਤੁਸੀਂ ਅਸਲ 'ਚ ਮੈਨੂੰ ਤਾਂ ਖੜ੍ਹਾ ਕੀਤਾ। ਪਤਾ ਨਹੀਂ ਐਸਾ ਪ੍ਰਧਾਨ ਮੰਤਰੀ ਇਹ ਲੈਕਚਰ ਕਿਸ ਲੈਵਲ ਦਾ ਆ। ਜੇ ਯੂਪੀ ਜਾਂਦਾ ਮੈਨੂੰ ਯੂਪੀ ਨੇ ਬੁਲਾਇਆ, ਮਈਆ ਨੇ ਬੁਲਾਇਆ। ਜੇ ਪੰਜਾਬ ਆਉਂਦਾ ਮੈਨੂੰ ਪੰਜਾਬ ਦਾ ਵੀ ਮੈਨੂੰ ਖੜ੍ਹਾ ਕੀਤਾ, ਵੀ ਪੰਜਾਬ ਮੇਰੀ ਧਰਤੀ ਆ। ਹਰਿਆਣਾ ਵੀ ਮੈਨੂੰ ਬਹੁਤ ਜ਼ਿਆਦਾ, ਜਾਣੀ ਮਤਲਬ ਵੀ ਲੋਕਾਂ ਨੂੰ ਜਿਵੇਂ ਸਮਝਾਉਣ ਲਈ ਗੱਲ ਪਈ ਆ ਵੀ ਮੈਨੂੰ ਤੁਹਾਡੇ ਨਾਲ ਬਹੁਤ ਇਹ ਹੈ। ਇਹ ਬਹੁਤ ਮਾਹੌਲ ਜਿਹਾ ਦੀ ਗੱਲ ਬਣ ਗਈ ਹੈ ਜਿਸ ਲੈਵਲ 'ਤੇ। ਔਰ ਕਦੀ ਉਹ ਆਪਣੀ ਕਾਰਵਾਈ ਨੂੰ ਨਹੀਂ ਕਹਿੰਦਾ ਵੀ ਅਸੀਂ ਕੀਤਾ ਤੁਹਾਡੇ ਲਈ ਕੀ ਆ। ਅਸੀਂ ਚੋਣਾਂ ਦੌਰਾਨ ਲੈਕਚਰ ਸੁਣ ਰਹੇ ਹਾਂ ਉਹਦੇ ਲੋਕ ਸਾਰੇ ਹੀ ਵੀ ਅਸੀਂ ਡੀਮੋਨੇਟਾਈਜੇਸ਼ਨ ਜਿਹੜੀ ਕੀਤੀ ਸੀ ਉਹਦਾ ਕੀ ਫਾਇਦਾ ਹੋਇਆ, ਜੀ ਐਸ ਟੀ ਲਾਉਣ ਦਾ ਤੁਹਾਨੂੰ ਕੀ ਫਾਇਦਾ ਹੋਇਆ, ਅਸੀਂ ਜਿਹੜਾ ਰੁਜ਼ਗਾਰ ਦਾ ਵਾਅਦਾ ਕੀਤਾ ਸੀ ਉਹ ਅਸੀਂ ਕਿੰਨਾ ਪੂਰਾ ਕਰ ਸਕੇ, ਕਿੰਨਾ ਹਾਲੇ ਪੂਰਾ ਕਰਨਾ ਆ। ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਬਹੁਤ ਲੋਕਾਂ ਨੂੰ ਲੈਟਰੀਨਾਂ ਬਣਾ ਕੇ ਦੇਤੀਆਂ। ਲੱਖਾਂ ਲੋਕ ਤਾਂ ਹਾਲੇ ਜਿਹੜੇ ਝੁੱਗੀਆਂ 'ਚ ਰਹਿੰਦੇ ਆ, ਲੈਟਰੀਨ ਛੱਡ ਕੇ ਉਹਨਾਂ ਦਾ ਸਿਰ ਕੱਜਣ ਨੂੰ ਜਗ੍ਹਾ ਨਹੀਂ ਹੈ। ਜਾਣੀ ਦਿੱਲੀ ਦੇ ਵਿੱਚ ਦਿੱਲੀ ਵੜਦੇ ਹੀ ਲਾਈਨਾਂ ਦੇ ਦੋਨੇ ਕੰਨੀ ਲੋਕ ਬੈਠੇ, ਜਾ ਕੇ ਪਤਾ ਕਰ ਲਓ ਵੀ ਕਿੰਨੇ ਟੋਇਲਟਾਂ ਲੱਗੀਆਂ, ਟੋਇਲਟਾਂ ਬਣੀਆਂ ਆ। ਜਾਣੀ ਆਹ ਅਸੀਂ ਕਰ ਸਕੇ ਨਹੀਂ, ਇਹ ਨਹੀਂ ਕਹਿ ਰਿਹਾ। ਇੱਕ ਵੱਡਾ ਹੈ ਵੀ ਪਰਿਵਾਰ ਨੇ ਖਾ ਲਿਆ, ਦੇਸ਼ ਪਰਿਵਾਰ ਨੇ ਖਾ ਲਿਆ, ਭਾਵ ਉਹਦਾ ਹੈਗਾ ਗਾਂਧੀ ਪਰਿਵਾਰ ਤੋਂ। ਨਾਲ ਦੇ ਬੰਦੇ ਬੈਠੇ ਹੁੰਦੇ ਸਾਈਡ ਦੇ ਉੱਤੇ, ਉਹਨਾਂ ਦੇ ਪੁੱਤ ਪੋਤੇ ਤੇ ਧੀਆਂ ਨੂੰਹਾਂ ਚੋਣਾਂ ਲੜ ਰਹੀਆਂ ਹੁੰਦੀਆਂ, ਉਹ ਨਾਲ ਬੈਠੇ ਹੁੰਦੇ ਆ।
ਹੁਣ ਤਾਂ ਮੈਂ ਕਾਂਗਰਸੀਆਂ ਨੂੰ ਨਾਲ ਵੀ ਮਿਲਾ ਲਿਆ, ਆਪਣੀ ਪਾਰਟੀ 'ਚ ਮਿਲਾਇਆ।
ਨਾਲ ਵੀ ਲੈ ਲਾ, ਬੀਜੇਪੀ ਵਿੱਚ ਵੀ, ਬੀਜੇਪੀ 'ਚ ਵੀ ਦਿੱਲੀ ਦਾ ਕੋਈ ਬੀਜੇਪੀ ਨੇਤਾ ਹੀ ਨਹੀਂ ਹੈ ਜਿਹਦਾ ਮੁੰਡਾ ਜਾਂ ਨੂੰਹ ਰਣੀ ਹੈ ਜਾਂ ਭਰਾ ਦਾ ਰਾਜਨੀਤੀ ਨਾ ਹੋਵੇ। ਜਾਣੀ ਤੁਹਾਨੂੰ ਰਾਜਨੀਤੀ 'ਚ ਅਧਿਕਾਰ ਹੈ ਲੈਣ ਦਾ, ਤੁਸੀਂ ਗੱਲ ਗੱਲ ਕਰੋ ਕਿਸੇ ਦੇ ਗੁਣਾਂ ਦੇ ਆਧਾਰ ਦੇ ਉੱਤੇ। ਭਗਤ ਸਿੰਘ ਦਾ ਸਾਰਾ ਪਰਿਵਾਰ ਹੀ ਰਾਜਨੀਤੀ ਵਿੱਚ ਸੀ, ਨਾਨਾ ਜੀ, ਦਾਦਾ ਜੀ, ਕਿਸ਼ਨ ਸਿੰਘ ਹੋਰੀ, ਗਾਹਾਂ ਭਗਤ ਸਿੰਘ ਦੇ ਚਾਚੇ ਤਾਏ, ਭਗਤ ਸਿੰਘ, ਜਾਣੀ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਪੂਰਾ ਪਰਿਵਾਰਵਾਦ ਸੀ, ਪਰ ਪਰਿਵਾਰਵਾਦ ਉਹ ਦੇਸ਼ ਭਗਤੀ ਲਈ ਸੀ, ਆਜ਼ਾਦੀ ਲਈ ਸੀ, ਬਰਾਬਰਤਾ ਲਈ ਸੀ। ਪਰਿਵਾਰਵਾਦ ਸ਼ਬਦ ਕੀ ਹੋਇਆ? ਜੇ ਪਰਿਵਾਰ ਦੇ ਦਸ ਜੀ ਫੌਜ ਵਿੱਚ ਆ ਤੇ ਉਹ ਦਸੇ ਹੀ ਮਾਣ ਵਾਲੀ ਗੱਲ ਆ, ਜੇ ਦਸ ਜੀ ਕਮਿਊਨਿਸਟ ਆ ਉਹ ਤਾਂ ਸਾਨੂੰ ਖੁਸ਼ੀ ਹੁੰਦੀ ਪਰਿਵਾਰ ਆ। ਹਾਂ, ਜੇ ਲੁਟੇਰਾ ਤਾਂ ਇੱਕੋ ਹੀ ਪਰਿਵਾਰ 'ਚ ਬੰਦਾ ਭਾਵੇਂ ਇੱਕੋ ਹੀ ਹੋਵੇ, ਉਹ ਲੁਟੇਰਾ ਆ, ਉਹ ਪਰਿਵਾਰਵਾਦੀ ਨਾ ਹੋ ਕੇ ਵੀ ਪਰਿਵਾਰਵਾਦੀ ਆ। ਬੰਦਾ ਇੱਕੋ ਹੀ ਰਾਜਨੀਤੀ ਦਾ ਲੇਕਿਨ ਲੁੱਟ ਮਚਾਈ ਜਾ ਰਿਹਾ। ਇਸ ਲਈ ਮੋਦੀ ਦਾ ਪਰਿਵਾਰ ਜੇ ਨਹੀਂ ਹੈ ਤਾਂ ਮੋਦੀ ਦੇਸ਼ ਲੁੱਟ ਮਚਾਈ ਜਾ ਰਿਹਾ। ਸਾਨੂੰ ਮੋਦੀ ਦੀ ਇਸ ਗੱਲ 'ਤੇ ਚਿੰਤਾ ਆ। ਪਰਿਵਾਰ ਦੀ ਚਿੰਤਾ ਕਰਨ ਨਾਲੋਂ ਸਾਨੂੰ ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਆ ਵੀ ਦੇਸ਼ ਦੇ ਲੋਕਾਂ ਦਾ ਦੁਸ਼ਮਣ ਕੌਣ ਆ। ਪਰਿਵਾਰਵਾਦ ਨੂੰ ਤਾਂ ਐਵੇਂ ਹੂਆ ਖੜਾ ਕਰਕੇ ਨਾ ਜਿਹਦਾ ਡਰਾਮਾ ਕਰੀਦਾ ਹੁੰਦਾ ਗੱਲ ਕਰਨੀ ਆ। ਸਾਡੀ ਚਿੰਤਾ ਇਹ ਨਹੀਂ ਹੈ ਵੀ ਪਰਿਵਾਰ ਬੰਦੇ ਕਿੰਨੇ ਰਾਜਨੀਤੀ, ਸਾਡੀ ਚਿੰਤਾ ਇਹ ਆ ਵੀ ਉਹ ਰਾਜਨੀਤੀ ਆ ਕੇ ਕਰਦੇ ਕੀ ਆ। ਜੇ ਪਰਿਵਾਰ ਆ ਕੇ ਰਾਜਨੀਤੀ ਚੰਗਾ ਕੰਮ ਕਰਦਾ ਸਾਡੇ ਲਈ ਚੰਗਾ ਆ, ਜੇ ਰਾਜਨੀਤੀ 'ਚ ਕੋਈ ਇਕੱਲਾ ਬੰਦਾ ਚੰਗਾ ਕੰਮ ਕਰਦਾ ਉਹ ਵੀ ਚੰਗਾ ਆ, ਪਰ ਜੇ ਰਾਜਨੀਤੀ 'ਚ ਆ ਕੇ ਇਕੱਲਾ ਬੰਦਾ ਹੀ ਤਬਾਹੀ ਮਚਾਈ ਜਾ ਰਿਹਾ ਤੇ ਮੈਨੂੰ ਪਰਿਵਾਰ ਦੇਖਣ ਦੀ ਲੋੜ ਨਹੀਂ ਹੈ ਉਹਦਾ, ਮੈਂ ਤਾਂ ਉਹਨੂੰ ਦੇਖ ਕੇ ਕਹਿ ਸਕਦਾ ਇਹ ਦੁਸ਼ਟ ਹੈ ਲੋਕਾਂ ਦਾ, ਇਹ ਲੋਕਾਂ ਦਾ ਵਿਰੋਧੀ ਹੈ। ਤੋ ਇਸ ਲਈ ਜਿਹੜਾ ਬੀਜੇਪੀ ਇਸ ਵੇਲੇ ਕਰ ਰਹੀ ਹੈ ਬਿਲਕੁਲ ਹੀ ਉਹ ਸੱਤ ਬੋਲ ਬੋਲ ਰਹੀ ਆ। ਔਰ ਸਾਨੂੰ ਬਹੁਤ ਫੇਰ ਮੈਂ ਬਾਰ-ਬਾਰ ਕਹਿੰਦਾ, ਉਹ ਇੱਕੋ ਹੀ ਸਮੇਂ 'ਤੇ, ਤੁਸੀਂ ਤਾਂ ਕਹਿ ਰਹੇ ਹੋ ਵੱਖ-ਵੱਖ ਸੂਬਿਆਂ 'ਚ, ਉਹ ਇੱਕ ਸੂਬੇ 'ਚ ਤਿੰਨ ਬੋਲੀਆਂ ਬੋਲ ਸਕਦੇ ਆ। ਉਹ ਪਠਾਨਕੋਟ ਜਾ ਕੇ ਕਹਿ ਸਕਦੇ ਆ ਵੀ ਸਾਨੂੰ ਤਾਂ ਬਹੁਤ ਜ਼ਿਆਦਾ ਲੋੜ ਹੈ ਇਸ ਗੱਲ ਦੀ, ਪਠਾਨਕੋਟ ਵਾਲਿਓ ਤੁਹਾਨੂੰ ਤਾਂ ਆਹ ਜਿਹੜਾ ਸੰਗਰੂਰ ਵਾਲਿਆਂ ਨੇ ਬਹੁਤ ਧੱਕਾ ਕਰਤਾ। ਸੰਗਰੂਰ ਜਾ ਕੇ ਕਹਿ ਸਕਦੇ ਵੀ ਕਰਦੇ ਕੁਰਦੇ ਕੁਛ ਨਹੀਂ ਪਠਾਨਕੋਟ ਵਾਲੇ, ਤੁਹਾਡਾ ਸਮਾਨ ਖਾਈ ਜਾਂਦੇ ਆ। ਜਾਣੀ ਮਤਲਬ ਉਹਨਾਂ ਤੋਂ ਤੁਸੀਂ ਕੋਈ ਭਰੋਸਾ ਨਹੀਂ। ਉਹ ਤਾਂ ਸਾਨੂੰ ਗੁਆਂਢੀ, ਮੇਰੇ ਗੁਆਂਢੀ ਮੁਸਲਮਾਨ ਬੈਠਾ, ਨਾਲ ਸਿੱਖ ਆ, ਨਾਲ ਕੋਈ ਹਿੰਦੂ ਪਰਿਵਾਰ ਆ, ਤਿੰਨਾਂ ਦੀ ਸੌ ਦੋ ਸੌ ਸਾਲਾਂ ਦੀ ਸਾਂਝ ਆ, ਇਕੱਠੇ ਰਹਿੰਦੇ ਆ। ਉਹ ਤਿੰਨਾਂ ਵਿੱਚ ਇੱਕ ਬਸੁਰ ਪੈਦਾ ਕਰ ਦਿੰਦੇ ਆ, ਤਿੰਨਾਂ 'ਚ ਫੁੱਟ ਪਾਈ ਜਾਂਦੇ ਆ। ਉਹ ਇਕੱਠੇ ਰਹਿੰਦੇ ਆ, ਬੱਚੇ ਇਕੱਠੇ ਖੇਡਦੇ ਆ, ਉਹ ਔਰਤਾਂ ਇਕੱਠਾ ਰਹਿੰਦੀਆਂ, ਧਰਮ ਤਿੰਨਾਂ ਦੇ ਅਲੱਗ-ਅਲੱਗ ਆ। ਜਾਣੀ ਇਸ ਲਈ ਦੇਸ਼ ਦੀ ਗੱਲ ਛੱਡੋ, ਇਹ ਤਾਂ ਇੱਕ ਮੁਹੱਲੇ 'ਚ ਰਹਿੰਦੇ ਬੰਦਿਆਂ 'ਤੇ ਫੁੱਟ ਪਾਈ ਜਾਂਦੇ ਆ। ਇਸ ਲਈ ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹ ਬਹੁਤ ਵੰਡਵਾਦੀ ਆ, ਉਹਦੀ ਚਿੰਤਾ ਸਾਨੂੰ ਕਰਕੇ ਉਹਦੇ ਖਿਲਾਫ ਲੜਨਾ ਚਾਹੀਦਾ। ਧੰਨਵਾਦ।
ਇਹ ਉਹ ਮਸਲੇ ਜਿਹੜੇ ਫਿਲਹਾਲ ਵਿਚਾਰੇ ਇਹਨਾਂ ਦੋ ਲੀਡਰਾਂ ਦੇ ਵੱਲੋਂ ਦਿੱਤੇ ਬਿਆਨਾਂ ਤੋਂ ਬਾਅਦ ਕੀ ਅਸਰ ਪਏਗਾ, ਸ਼੍ਰੀ ਮੰਗਤ ਰਾਮ ਪਾਸਲਾ ਨੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi.